ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਵਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ, ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਵਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਵਲੌਗ 'ਚ ਅਸੀਂ ਵੀ ਜਿਹਦੇ ਬਾਰੇ ਵੀ ਕੁਝ ਦੱਸਣ ਲੱਗੇ ਤੁਹਾਨੂੰ, ਅਸੀਂ ਉਹਦੇ ਬਾਰੇ ਵੀਡੀਓ ਬਣਾਉਣੀ ਨਹੀਂ ਸੀਗੀ, ਪਰ ਸਾਨੂੰ ਬਹੁਤ ਜ਼ਿਆਦਾ ਕਮੈਂਟ ਲੱਗੇ ਵੇ ਤੇ ਕਰਨ ਵੀ ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ, ਤੇ ਅਸੀਂ ਤਾਂ ਲੱਗੇ ਉਹਨਾਂ ਬਾਰੇ ਵੀਡੀਓ ਬਣਾਉਣ ਤੇ ਤੁਹਾਨੂੰ ਅਸੀਂ ਉਹ ਵਲੌਗ 'ਚ ਦੱਸੂਗੇ। ਤੇ ਪਹਿਲਾਂ ਤੁਸੀਂ ਡਿੰਪਲ ਨਾਲ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਤੇ ਬਾਕੀ ਤੁਹਾਨੂੰ ਦੱਸ, ਸਾਨੂੰ ਨਾ ਕਮੈਂਟ ਕਰਦੇ ਸੀਗੇ ਇੱਕ ਆਈਡੀ ਤੋਂ ਵੀ ਮਿਸਟਰ ਸਿੱਧੂ ਉਹਨਾਂ ਦੇ ਨਾਮ ਤੇ ਆਈਡੀ ਹੈ ਜੀ, ਤੇ ਉਹ ਹੈਗਾ ਜੀ ਉਹਨਾਂ ਦੇ ਕਿਆ ਕਹਿੰਦੇ ਜਿਹੜਾ ਮੁੰਡਾ ਹੈ ਨਾ, ਮੁੰਡੇ ਦੇ ਜੀਜੇ ਦੀ ਆਈਡੀ ਹੈ, ਤੇ ਉਹ ਗਲਤ ਕਮੈਂਟ ਕਰਦੇ ਆ ਜੀ। ਰੋਸਟਰ, ਜਿਹੜੇ ਰੋਸਟਰ ਵਾਲੇ ਚੈਨਲ ਉਹਨਾਂ ਪਰ ਕਮੈਂਟ ਕਰ ਕਰਕੇ ਸਾਡੇ ਬਾਰੇ ਗਲਤ ਬੋਲਦੇ ਆ ਵੀ ਕੁੜੀ ਵਾਲੇ ਐਵੇਂ ਆ, ਕੁੜੀ ਵਾਲੇ ਐਵੇਂ ਆ, ਤੇ ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਜੇ ਉਹਨਾਂ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੈ, ਸਾਡੇ ਨਾਲ ਆਹਮਣੇ ਸਾਹਮਣੇ ਆ ਕੇ ਗੱਲ ਕਰੇ ਤੇ ਸਾਨੂੰ ਸਾਰਾ ਦੱਸੇ ਵੀ ਕਿਆ ਸਾਡੀ ਗਲਤੀ ਹੈ, ਵੀ ਕਿਆ ਉਹਨਾਂ ਦੀ ਗਲਤੀ ਹੈ। ਆਹਮਣੇ ਸਾਹਮਣੇ ਆ ਕੇ ਗੱਲ ਤਾਂ ਕਰਦੇ ਨਹੀਂ ਹੈਗੇ ਤੇ ਰੋਸਟਰਾਂ ਕੋਲ ਵੀ ਗਲਤ ਕਮੈਂਟ ਕਰਕੇ ਕੁੜੀ ਵਾਲਿਆਂ ਨੂੰ ਗਲਤ ਦੱਸੀ ਜਾਂਦੇ ਆ ਜੀ। ਤੇ ਬਾਕੀ ਤਾਂ ਜੀ ਇੱਕ ਤਾਂ ਉਹਨਾਂ ਨੇ ਮਿਸਟਰ ਸਿੱਧੂ ਨੇ ਹੀ ਕਰਿਆ ਸੀਗਾ ਜੀ, ਡਿੰਪਲ ਦਾ ਵੀਡੀਓ 'ਚ ਆਣੇ ਤੇ ਬੰਦ ਕਰਿਆ ਸੀਗਾ, ਤੇ ਅਸੀਂ ਉਹਨਾਂ ਦੀ ਉਹ ਗੱਲ ਵੀ ਮੰਨ ਲਈ ਵੀ ਡਿੰਪਲ ਨੂੰ ਅਸੀਂ ਵੀਡੀਓ 'ਚ ਨਹੀਂ ਲੈ ਕੇ ਆਉਂਗੇ ਵੀ। ਤੇ ਬਾਕੀ ਫਿਰ ਉਹਨਾਂ ਨੇ ਕਿਹਾ ਵੀ ਮਾਮੀ ਜੀ ਵੀਡੀਓ 'ਚ ਨਹੀਂ ਆਉਂਗੇ, ਅਸੀਂ ਉਹ ਗੱਲ ਵੀ ਮੰਨੀ ਉਹਨਾਂ ਦੀ ਵੀ ਮਾਮੀ ਜੀ ਵੀਡੀਓ ਨਹੀਂ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ, ਮੰਮੀ ਨੂੰ ਤੇ ਡਿੰਪਲ ਨੂੰ ਬਿਲਕੁਲ ਵੀਡੀਓ 'ਚ ਲੈਣਾ ਬੰਦ ਕਰਤਾ ਸੀਗਾ, ਅਸੀਂ ਲੈ ਕੇ ਵੀ ਨਹੀਂ ਆਉਂਦੇ ਸੀਗੇ ਉਹਨਾਂ ਨੂੰ। ਤੇ ਉਸ ਤੋਂ ਬਾਅਦ ਵੀਡੀਓ ਵਾਲਾ ਮਸਲਾ ਹੱਲ ਹੋਇਆ ਤੇ ਉਸ ਤੋਂ ਬਾਅਦ ਯਾਨੀ ਕਿ ਫਿਰ ਪਹਿਲਾਂ ਤਾਂ ਡਿੰਪਲ ਗਈ ਹੋਣੀ ਹੈਗੀ ਜੀ, ਤੇ ਪਹਾੜ 'ਚ ਵੀ ਨਹੀਂ ਗਈ ਹੈਗੀ 2 ਮਹੀਨੇ। ਹਾਂ, ਵਿਆਹ ਤੋਂ ਬਾਅਦ 2 ਮਹੀਨੇ ਭੇਜਿਆ ਹੀ ਨਹੀਂ ਹੈਗਾ ਜੀ ਉਹਨਾਂ ਨੇ ਡਿੰਪਲ ਨੂੰ, ਤੇ 2 ਮਹੀਨੇ ਬਾਅਦ ਗਈ। ਤੇ ਉਸ ਤੋਂ ਬਾਅਦ ਜਦ ਗਈ, ਇੱਕ ਦਿਨ ਲੈ ਕੇ ਗਿਆ ਮੁੰਡਾ ਤੇ ਦੂਸਰੇ ਦਿਨ ਹੀ ਜਦੀ ਕਹਿਣ ਲੱਗ ਗਿਆ, ਕਹਿੰਦਾ ਵੀ ਵਾਪਸ ਚੱਲੋ ਜੀ, ਤੇ ਦੂਸਰੇ ਦਿਨ ਹੀ ਵਾਪਸ ਲੈ ਕੇ ਆਏ। ਤੇ ਫਿਰ ਥੋੜੇ ਕੁ ਦਿਨ ਬਾਅਦ ਚੱਲੇ, ਜਿਸ ਤਰ੍ਹਾਂ ਜਾਂਦੇ ਹੁੰਦੇ ਆਪਾਂ, ਉਹ ਤਾਂ ਭਾਈ ਇਸ ਤਰ੍ਹਾਂ ਦੀ ਗੱਡੀ ਲੈ ਕੇ ਜਾਂਦੇ ਹੁੰਦੇ ਜੀ, ਉਹ ਉਹਦੇ ਤੌਰ ਤੇ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ 10-15 ਦਿਨ ਵਾਸਤੇ ਕੁੜੀ ਨੂੰ ਛੱਡਣਾ ਹੁੰਦਾ ਜੀ, ਜਿਵੇਂ ਰਹਿਣ ਜਾਂਦੇ ਹੁੰਦੇ ਵਿਆਹ ਤੋਂ ਬਾਅਦ, ਤੇ ਉਹ ਵੀ ਗਈ ਸੀ। ਮਤਲਬ ਤੀਸਰਾ ਮਹੀਨਾ ਹੀ ਲੱਗਣੇ ਵਾਲਾ ਸੀ, ਦੋ ਪਤਾ ਨਹੀਂ ਦੂਸਰਾ ਮਹੀਨਾ, ਹਾਂ, ਇੱਕ ਮਹੀਨਾ ਕੰਪਲੀਟ ਹੋ ਗਿਆ, ਯਾਨੀ ਕਿ 10 ਕੁ ਦਿਨ ਉੱਪਰ ਹੋ ਗਏ ਸੀਗੇ ਜਦ ਡਿੰਪਲ ਨੂੰ ਅਸੀਂ ਲੈ ਕੇ ਗਏ ਸੀਗੇ। ਤੇ ਉਸ ਤੋਂ ਬਾਅਦ ਉਹਨੇ ਮੁੰਡੇ ਨੇ ਪਤਾ ਕਿਆ ਕਰਿਆ, ਉਰੇ ਤੇ ਲੈ ਗਿਆ ਜੀ ਆਪਣੇ ਜੀਜਾ ਦੇ ਕਹਿਣੇ ਤੇ ਡਿੰਪਲ ਨੂੰ ਉੱਥੇ ਬੱਦੀ, ਤੁਹਾਨੂੰ ਪਤਾ ਹੀ ਹੋਣਾ ਬੱਦੀ ਯੂਨੀਵਰਸਿਟੀ, ਉੱਥੇ ਛੱਡ ਕੇ ਆ ਗਿਆ ਜੀ। ਉੱਥੇ ਤੋਂ ਮੇਰਾ ਭਰਾ ਲੈ ਕੇ ਗਿਆ ਸੀਗਾ ਤੇ ਉਹ ਵੀ ਉਹਨੂੰ ਰਸਤੇ 'ਚ ਛੱਡ ਗਿਆ ਤੇ ਵਾਪਸ ਘਰ ਜਾ ਕੇ ਗਿਆ ਜੀ ਆਪਣੇ, ਨਾ ਕੋਈ ਪੈਸਾ ਦੇ ਕੇ ਗਿਆ ਕੁੜੀ ਨੂੰ ਵੀ, ਜਿਸ ਤਰ੍ਹਾਂ ਘਰਾਂ ਜਾਂਦਾ ਬੰਦਾ ਨਹੀਂ, ਕੋਈ ਪਹਿਲੀ ਵਾਰ ਜਾਂਦਾ, ਕੋਈ ਚੀਜ਼ ਦੇ ਕੇ ਜਾਣੀ ਹੁੰਦੀ ਵੀ ਹਾਂ ਮੈਂ ਆਪਣੇ ਪੇਕੇ ਚੱਲੀ ਜੀ, ਮੈਂ ਪਹਿਲੀ ਵਾਰ ਕੋਈ ਡੱਬਾ ਵਗੈਰਾ ਲੈ ਕੇ ਆਉਣਾ, ਇੱਕ ਪੈਸਾ ਦੇ ਕੇ ਨਹੀਂ ਭੇਜਿਆ ਜੀ ਉਹਨਾਂ ਨੇ, ਸਿਰਫ ਖਾਲੀ ਹੱਥ ਭੇਜਤਾ ਕੁੜੀ ਨੂੰ। ਸਿਰਫ ਕੁੜੀ ਕੋਲ ਦੋ ਪਤਾ ਨਹੀਂ ਤਿੰਨ ਸੂਟ ਸੀਗੇ ਲੈ ਕੇ ਆਈ ਜਿਹੜੇ, ਹੋਰ ਕੋਈ ਸਮਾਨ ਨਹੀਂ ਲੈ ਕੇ ਆਈ ਉੱਧਰ ਤੋਂ ਜੀ ਉਹ। ਤੇ ਫਿਰ ਉਸ ਤੋਂ ਬਾਅਦ ਉਹ ਮੁੰਡਾ ਘਰ ਉਹਨੂੰ ਛੱਡ ਕੇ ਚਲੇ ਗਿਆ ਉੱਥੇ ਬੱਦੀ। ਤੇ ਉਸ ਤੋਂ ਬਾਅਦ ਮੇਰਾ ਭਰਾ ਆਇਆ ਤੇ ਡਿੰਪਲ ਨੂੰ ਬੱਦੀ ਤੋਂ ਲੈ ਕੇ ਗਿਆ ਜੀ। ਤੇ ਉਸ ਤੋਂ ਬਾਅਦ ਪਤਾ ਨਹੀਂ, ਮੈਨੂੰ ਨਹੀਂ ਪਤਾ ਹੈ ਕਿ ਵੀ ਉਹ ਆਪਣੇ ਜੀਜੇ ਕੋਲ ਗਿਆ, ਕਿਹਦੇ ਕੋਲ ਗਿਆ। ਤੇ ਉਸ ਤੋਂ ਬਾਅਦ ਉਹਨੇ ਦੂਏ ਦਿਨ ਆ ਕੇ ਫੋਨ ਕਰਿਆ ਜਾ ਕੇ ਉੱਥੇ, ਕਹਿੰਦੇ ਅਸੀਂ ਤਾਂ ਕੁੜੀ ਲੈ ਕੇ ਨਹੀਂ ਜਾਣੀ ਹੈਗੀ ਜੀ। ਤੇ ਹੁਣ ਅਸੀਂ ਤਾਂ ਉਹਦੀ ਸਾਰੀਆਂ ਗੱਲਾਂ ਮੰਨਦੇ, ਉਹਨਾਂ ਨੇ ਵੀਡੀਓ 'ਚ ਆਣੇ ਤੇ ਰੋਕਿਆ, ਉਹ ਵੀ ਮੰਨੀ। ਤੇ ਕੋਈ ਗੱਲਬਾਤ ਹੋਵੇ ਤਾਂ ਵੀ ਦੱਸੇ, ਤੇ ਐਵੇਂ ਥੋੜ੍ਹਾ ਹੁੰਦਾ ਵੀ ਉੱਥੇ ਜਾ ਕੇ ਸਿੱਧੀ ਗੱਲ ਕਹਿ ਦੋ ਵੀ ਅਸੀਂ ਤਾਂ ਕੁੜੀ ਓ ਨਹੀਂ ਲੈ ਕੇ ਜਾਣੀ ਹੈਗੀ।
ਤੇ ਬਾਕੀ ਤੁਹਾਨੂੰ ਇੱਕ ਮਿਸਟਰ ਸਿੱਧੂ ਨੇ ਇਹ ਵੀ ਕਮੈਂਟ ਕਰਿਆ ਸੀਗਾ ਵੀ ਅਸੀਂ ਵੀ ਡਿੰਪਲ ਨੂੰ ਰਾਣੀ ਬਣਾ ਕੇ ਰੱਖਿਆ ਤਾਂ, ਰਾਣੀ ਨਹੀਂ ਜੀ, ਉਹਨਾਂ ਨੇ ਨੌਕਰਾਣੀ ਬਣਾ ਕੇ ਰੱਖਿਆ ਤਾ ਜੀ। ਤੇ ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਵਿਆਹ ਤੋਂ ਪਹਿਲਾਂ ਵੀ ਡਿੰਪਲ ਦੇ ਵਲੌਗ ਦੇਖਦੇ ਸੀਗੇ, ਕਦੇ ਵੀ ਮੈਨੂੰ ਡਿੰਪਲ ਦੇ ਮੂੰਹ ਤੇ ਕਦੇ ਵੀ ਉਹ ਨਹੀਂ ਦਿਖਿਆ ਹੈਗਾ ਵੀ ਡਿੰਪਲ ਕਦੇ ਸਾਨੂੰ ਸੁਸਤ ਜਿਹੀ ਦਿਖੀ ਆ, ਕਦੇ ਬੋਲਦੀ ਨਹੀਂ, ਚੁੱਪ ਚੁੱਪ ਰਹਿੰਦੀ ਸੀਗੀ। ਸਾਰਾ ਦਿਨ ਇਹਨੇ ਹੱਸੂ ਹੱਸੂ ਕਰੀ ਜਾਇਆ ਕਰਦੀ, ਸਾਰਾ ਦਿਨ ਖੇਡਦੀ ਰਹਿੰਦੀ ਸੀਗੀ, ਜਿਸ ਤਰ੍ਹਾਂ ਨੇ ਸਾਰਿਆਂ ਨਾਲ ਘੁਲੀ ਮਿਲੀ ਰਹਿੰਦੀ ਜਿੱਦਾਂ ਦਾ ਇਹਦਾ ਵਿਆਹ ਹੋਇਆ। ਤੇ ਮੈਂ ਤਾਂ ਤੁਹਾਨੂੰ ਦੱਸਾਂ ਵੀ ਸਿੱਧੀ ਜਿਹੀ ਗੱਲ ਦੱਸਾਂ, ਨਾ ਤਾਂ ਡਿੰਪਲ ਮੇਰੇ ਕੋਲ ਕਦੇ ਫੋਨ ਕਰਦੀ ਸੀਗੀ। ਤੇ ਇਹ ਗੱਲ ਵੀ ਤੁਹਾਨੂੰ ਮੈਂ ਦੱਸਦੀ ਹਾਂ ਵੀ ਮੈਨੂੰ ਨਾ ਉਹਨਾਂ ਨੇ ਐਨੀ ਗੱਲ ਕਹਿਤੀ ਸੀਗੀ ਵੀ ਤੈਂ ਆਪਣੀ ਭੈਣ ਕੋਲ ਨਹੀਂ ਜਾਣਾ ਨਹੀਂ ਹੈਗਾ, ਨਾ ਤੈਨੂੰ ਫੋਨ ਕਰਨਾ ਵੀ। ਮੇਰੇ ਕੋਲ ਵੀ ਸਿਰਫ ਉਹਨਾਂ ਨੇ ਆਣਾ ਜਾਣਾ ਤੱਕ ਬੰਦ ਕਰਤਾ ਸੀਗਾ, ਫੋਨ ਕਰਨਾ ਤੱਕ ਬੰਦ ਕਰਤਾ ਸੀਗਾ ਵੀ ਤੈਂ ਉਹਦੇ ਕੋਲ ਨਹੀਂ ਜਾਣਾ ਹੈਗਾ। ਤੇ ਬਾਕੀ ਕਹਿੰਦੇ ਸੀਗੇ ਵੀ ਜੇ ਤੈਂ ਆਪਣੀ ਭੈਣ ਕੋਲ ਜਾਣਾ ਤੇ ਵੀ ਫਿਰ ਤੁਸੀਂ ਵੀ ਕਿਆ ਕਹਿੰਦੇ ਸਾਨੂੰ ਤੇ ਆਪਣਾ ਬੋਰੀਆ ਬਿਸਤਰਾ ਚੱਕ ਲੈ। ਵੀ ਇਹ ਕੀ ਗੱਲ ਹੁੰਦੀ? ਜੇ ਉਹ ਆਪਣੇ ਭੈਣ ਭਾਈ ਨਾਲ, ਆਪਣੇ ਮਾਂ-ਬਾਪ ਨਾਲ ਨਹੀਂ ਵਰਤੂਗੀ ਤਾਂ ਦੱਸੋ ਤੁਸੀਂ ਕਿਹਦੇ ਨਾਲ ਵਰਤੂਗੀ? ਵੀ ਇਹ ਵੀ ਕੋਈ ਗੱਲਾਂ ਹੁੰਦੀਆਂ ਵੀ ਤੁਸੀਂ ਆਪਣੇ ਭੈਣ ਭਾਈ ਨੂੰ ਛੱਡ ਦਿਓ, ਜਿਹਦੇ ਨਾਲ ਆਪਾਂ ਨੇ ਪੂਰੀ ਜ਼ਿੰਦਗੀ ਕੱਟੀ, ਖੂਨ ਦਾ ਰਿਸ਼ਤਾ ਕੋਈ ਐਵੇਂ ਹੀ ਛੱਡ ਹੋ ਜਾਂਦਾ ਵੀ ਹਾਂ ਵੀ ਅਸੀਂ ਜਿਹਦੇ ਨਾਲ ਵੀ 2 ਮਹੀਨੇ ਵਿਆਹ ਹੋਏ ਨੂੰ ਹੋਏ ਤਾਂ ਅਸੀਂ ਉਹਨਾਂ ਦੇ ਕਹਿਣੇ ਪਰ ਵੀ ਆਪਣੇ ਭੈਣ ਭਾਈਆਂ ਨੂੰ ਛੱਡ ਦੋ। ਜੇ ਅਸੀਂ ਉਹਨਾਂ ਨੂੰ ਕਹੀਏ ਵੀ ਤੁਸੀਂ ਆਪਣੇ ਭੈਣ ਭਾਈ, ਮੁੰਡਿਆਂ ਨੂੰ ਕਹਿ ਦਈਏ ਵੀ ਤੂੰ ਆਪਣੀ ਭੈਣ ਨੂੰ ਛੱਡ ਦੇ, ਵੀ ਡਿੰਪਲ ਆਪਣੀ ਭੈਣ ਨੂੰ ਛੱਡ ਦੂਗੀ, ਉਹ ਛੱਡ ਦੂਗੇ? ਐਵੇਂ ਕਦੀ ਨਹੀਂ ਹੁੰਦਾ ਹੈਗਾ। ਤੇ ਬਾਕੀ ਇਹ ਕਹਿੰਦੇ ਵੀ ਡਿੰਪਲ ਨੂੰ ਅਸੀਂ ਰਾਣੀ ਬਣਾ ਕੇ ਰੱਖਿਆ ਤਾਂ ਰਾਣੀ ਕਾਹਦੀ? ਮੈਂ ਤੁਹਾਨੂੰ ਦੱਸਾਂ ਵੀ ਮੈਨੂੰ ਨਾ ਵਿਆਹ ਤੋਂ ਬਾਅਦ ਫੋਨ ਆਇਆ ਸੀਗਾ ਵੀ ਕਿਆ ਕਹਿੰਦੇ ਡਿੰਪਲ ਦਾ, ਵੀ ਕਹਿੰਦੇ ਵੀ ਡਿੰਪਲ ਨੂੰ ਵੀ ਕਿਆ ਕਹਿੰਦੇ ਉਰੇ ਇੱਕ ਦਵਾਈ ਦਵਾਉਣੀ ਸੀਗੀ ਡਿੰਪਲ ਨੂੰ ਜੀ, ਉਹ ਹਸਪੀਟਲ ਸੀਗਾ, ਮੈਂ ਤੁਹਾਨੂੰ ਦੱਸਦੀ ਹਾਂ ਚੁੰਨੀ ਕਲਾਂ ਕੋਲ, ਉਹ ਪਤਾ ਨਹੀਂ ਸੀਗਾ ਡਿੰਪਲ ਨੂੰ ਤੇ ਮੈਂ ਇੱਧਰ ਤੋਂ ਚਲੇ ਗਈ ਸੀਗੀ ਜੀ ਦਵਾਈ ਦਵਾਉਣ। ਤੇ ਇਹਨਾਂ ਦੀ ਕਿਆ ਕਹਿੰਦੇ ਜੀਜੇ ਨੇ ਉਹ ਗੱਲ ਚੱਕ ਲਈ ਵੀ ਕੁਸਮ ਨੂੰ ਇਹਨੇ ਦਵਾਈ ਦਵਾਉਣ ਬੁਲਾ ਲਿਆ। ਵੀ ਮੈਂ ਸਿਰਫ ਇੱਕ ਦਿਨ ਗਈ ਸੀਗੀ ਦਵਾਈ ਦਵਾਉਣ, ਮੈਂ ਕਿਹਾ ਮੈਂ ਤੁਹਾਨੂੰ ਇੱਕ ਦਿਨ ਹਸਪੀਟਲ ਦੱਸ ਦਿੰਦੀ ਆ ਵੀ ਤੁਸੀਂ।
ਤਾਂ ਫਿਰ ਕਿਆ ਹੋ ਗਿਆ ਜੀ, ਭੈਣ ਭਾਈ ਹਰ ਇੱਕ ਦੂਜੇ ਦੇ ਦੁੱਖ ਸੁੱਖ ਮਾ ਖੜਦੇ ਆ ਜੀ। ਜਿਵੇਂ ਫਿਰ ਕਿਆ ਹੋ ਗਿਆ ਜੀ, ਮੈਨੂੰ ਹਸਪੀਟਲ ਦਾ ਨਹੀਂ ਪਤਾ ਸੀਗਾ ਤੇ ਮੈਨੂੰ ਦੀਦੀ ਨੇ ਦੱਸਤਾ ਵੀ ਉਹ ਵਧੀਆ ਦਵਾਈ ਦਿੰਦੇ, ਤਾਂ ਫਿਰ ਕਿਆ ਹੋਇਆ ਜੀ, ਜੇ ਮੈਂ ਆਪਣੀ ਭੈਣ ਬੁਲਾ ਲਈ ਜੀ, ਇਹਦੇ ਵਿੱਚ ਕੋਈ ਬੜੀ ਗੱਲ ਤਾਂ ਨਹੀਂ ਹੈਗੀ ਜੀ।
ਮੈਂ ਯਾਨੀ ਕਿ ਬਹੁਤ ਜ਼ਿਆਦਾ, ਯਾਨੀ ਵਿਆਹ ਤੋਂ ਬਾਅਦ ਇਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਨੇ ਵੀਡੀਓ 'ਚ ਆਉਣਾ ਬਹੁਤ ਬੰਦ ਕਰਿਆ ਵੀ ਮੰਮੀ ਡੈਡੀ ਕੋਲ ਵੀ ਕਹਿਣ ਲੱਗ ਗਏ ਵੀ ਤਾਂ ਜਾਣਾ ਨਹੀਂ ਹੈਗਾ, ਮੇਰੇ ਕੋਲ ਵੀ ਆਉਣਾ ਜਾਣਾ ਬੰਦ ਕਰਤਾ। ਉਹਦੇ ਬਾਅਦ ਉਹਦੇ ਬਾਅਦ ਸਟ੍ਰੈਸ ਜਿਹਾ ਲੈਣ ਲੱਗ ਗਈ, ਉਹਦੇ ਬਾਅਦ ਇਹ ਬਿਮਾਰ ਜਿਹੀ ਰਹਿਣ ਲੱਗ ਗਈ। ਤੇ ਮੈਂ ਕਿਹਾ ਸੀਗਾ ਵੀ ਚਲੋ ਕੋਈ ਨਾ ਵੀ ਉਰੇ ਵਧੀਆ ਹਸਪੀਟਲ ਹੈ, ਮੈਂ ਕਿਹਾ ਮੈਂ ਤੈਨੂੰ ਦਵਾਈ ਦਵਾ ਦਿੰਦੀ, ਮੈਂ ਤੈਨੂੰ ਹਸਪੀਟਲ ਵੀ ਦੱਸ ਦਿੰਦੀ, ਅਗਰ ਤੈਨੂੰ ਉਰੇ ਦਵਾਈ ਲੱਗ ਗਈ ਤਾਂ ਤੂੰ ਉਰੇ ਤੇ ਦਵਾਈ ਲੈ ਕੇ ਚੱਲ ਜਾਇਆ ਕਰੀਂ, ਮੈਂ ਤੈਨੂੰ ਇੱਕ ਵਾਰ ਹਸਪੀਟਲ ਦਿਖਾ ਦਿੰਦੀ ਹੈ ਵੀ ਉਸ ਤੋਂ ਬਾਅਦ ਤੂੰ ਆਪਣੇ ਆਪ ਆ ਕੇ ਆਪਣੇ ਆਪ ਜਿਸ ਤਰ੍ਹਾਂ ਮਰਜ਼ੀ ਆ ਜਾਈਂ, ਗੁਰਦੀਪ ਨਾਲ ਆ ਜਾ, ਆਪਣੀ ਜਿਹੜੀ ਆ ਕਹਿੰਦੇ ਮੰਮੀ ਡੈਡੀ ਨੂੰ ਜਿਹਨੂੰ ਮਰਜ਼ੀ ਲੈ ਕੇ ਆ ਜਾਈਂ, ਆਪਣੀ ਦਵਾਈ ਲੈ ਜਾ ਕਰੀਂ ਉਰੇ ਤੋਂ। ਤੇ ਇਹਦੇ 'ਚ ਕਿਆ ਗਲਤੀ ਕਰਤੀ ਜੀ, ਮੈਂ ਇੱਕ ਦਿਨ ਹਸਪੀਟਲ ਦਿਖਾ ਕੇ ਆਈ, ਇਹਨਾਂ ਨੇ ਉਹ ਗੱਲ ਵੀ ਕਹਿਤੀ ਵੀ ਇਹਨੇ ਆਪਣੀ ਭੈਣ ਨੂੰ ਕਾਹਤੇ ਵੀ ਦਵਾਈ ਲੈਣ ਬੁਲਾਇਆ।
ਜਦੋਂ ਮਹੀਨੇ ਬਾਅਦ ਜੀ ਆਹ ਗੱਲ ਉੱਠੀ ਸੀ ਵੀਡੀਓ ਬਾਰੇ ਤੇ ਅਸੀਂ ਕਰਨ ਗਏ ਸੀਗੇ ਜੀ, ਭਾਜੀ ਹੋਰੀ ਮੇਰੇ ਉੱਧਰ ਸਹੁਰੇ ਗੱਲ ਕਰੀ ਸੀਗੀ ਬੈਠ ਕੇ ਜੀ 10 ਬੰਦਿਆਂ 'ਚ, ਤੇ ਉਹਨਾਂ ਨੇ ਜੀ ਆਹ ਜੇ ਉਹ ਸੱਚੇ ਹੈ ਜੀ ਮੁੰਡੇ ਵਾਲੇ ਤਾਂ ਬੈਠ ਕੇ ਗੱਲ ਕਰਨ ਸਾਡੇ ਨਾਲ ਤੇ ਅਸੀਂ ਵੀਡੀਓ ਬਣਾਉਂਗੇ ਜੀ ਉਹਨਾਂ ਦੇ ਮੂੰਹ ਤੇ ਆਹਮਣੇ ਸਾਹਮਣੇ ਬੈਠ ਕੇ। ਉਹਨਾਂ ਨੇ ਆਹ ਗੱਲ ਜ਼ਰੂਰ ਕਹੀ ਥੀ ਜੀ ਵੀ ਆਪਣੇ ਮਾਂ-ਬਾਪ ਨਾਲ ਬਾਈਕਾਟ ਕਰਦੇ, ਆਪਣੀ ਭੈਣ ਨਾਲ ਬਾਈਕਾਟ ਕਰਦੇ ਜੀ, ਕਹਿੰਦੇ ਚੈਨਲ ਬੰਦ ਕਰਾਓ। ਜੇ ਇਹ ਵਿਆਹੀ ਗਈ ਹੈ, ਜੇ ਤਾਂ ਹੁੰਦੀ ਇਹ ਅਨਮੈਰਿਡ, ਫਿਰ ਅਸੀਂ ਇਹਨੂੰ ਕਹਿਣੇ ਜੋਗੇ ਸੀਗੇ ਜੀ ਵੀ ਤੂੰ ਆਪਣਾ ਚੈਨਲ ਬੰਦ ਕਰ। ਜਦ ਇਹਦੇ ਸਹੁਰੇ ਨਹੀਂ ਕਹਿੰਦੇ ਜੀ, ਉਹਨਾਂ ਨਾਲ ਵੀ ਤੁਹਾਨੂੰ ਇਹਨਾਂ ਦੇ ਸਹੁਰਾ ਪਰਿਵਾਰ ਨਾਲ ਗੱਲ ਕਰਾਉਂਗੇ ਜੀ, ਵੀ ਜਦੋਂ ਉਹੀ ਨਹੀਂ ਇਹਨੂੰ ਰੋਕਦੇ ਜੀ ਵੀਡੀਓ ਬਣਾਉਣੇ ਤੇ ਚੈਨਲ ਬੰਦ ਕਰਨੇ ਨੂੰ ਨਹੀਂ ਕਹਿੰਦੇ ਜੀ, ਅਸੀਂ ਕੌਣ ਹੁੰਦੇ ਤੇ ਉਹ ਕੌਣ ਹੁੰਦੇ ਜੀ। ਤੇ ਮੇਰਾ ਇਸ ਕਰਕੇ ਜੀ ਮੇਰੀ ਭੈਣ ਨਾਲ ਵੀ ਜੀ ਬਾਈਕਾਟ ਕਰਾਉਂਦੇ ਤੇ ਮੈਨੂੰ ਫੋਨ ਫਾਨ ਘੱਟ ਹੀ ਕਰਨ ਦਿੰਦੇ ਸੀਗੇ ਜੀ।
ਤੇ ਮੰਮੀ ਹੋਰੀ ਨੂੰ ਵੀ ਮੈਨੂੰ ਬਹੁਤ ਪਰੇਸ਼ਾਨ ਕਰਦੇ ਸੀਗੇ ਤੇ ਟੌਰਚਰ ਕਰਦੇ ਸੀਗੇ ਜੀ। ਜੀਜਾ ਜਿਹੜਾ ਮਿਸਟਰ ਸਿੱਧੂ ਹੈ, ਉਹ ਮੁੰਡੇ ਦਾ ਜੀਜਾ ਹੈ ਜੀ, ਉਹ ਫੋਨ ਕਰਿਆ ਕਰਦਾ ਸੀਗਾ ਜੀ ਮੁੰਡੇ ਨੂੰ, ਉਹ ਬਹੁਤ ਚੱਕਦਾ ਸੀਗਾ ਤੇ ਮੁੰਡਾ ਮੈਨੂੰ ਵੀ ਬਹੁਤ ਟੌਰਚਰ ਕਰਦਾ ਸੀਗਾ ਵੀ ਤੈਂ ਆਪਣੀ ਮੰਮੀ ਨੂੰ ਫੋਨ ਨਹੀਂ ਕਰਨਾ, ਇਹ ਨਹੀਂ ਕਰਨਾ, ਵੀ ਉਹ ਵੀਡੀਓ ਬਣਾ ਦੇ। ਤੇ ਉਹਨਾਂ ਨੂੰ ਰੋਕਣ ਵਾਲੇ ਕੋਈ ਨਹੀਂ ਸੀ, ਉਹ ਨਹੀਂ, ਜੀਜੇ ਦਾ ਹੱਕ ਬਣਦਾ ਨਹੀਂ ਸੀਗਾ ਜੀ।
ਹਾਂਜੀ, ਮੈਂ ਤੁਹਾਨੂੰ ਦੱਸਦੀ ਆ ਵੀ ਸਾਨੂੰ ਜਿਸ ਦਿਨ ਡਿੰਪਲ ਕਿਆ ਕਹਿੰਦੇ ਗੁਰਦੀਪ ਬੱਦੀ ਛੱਡ ਕੇ ਚਲੇ ਗਏ ਸੀ, ਉਸ ਤੋਂ ਬਾਅਦ
ਤੇ ਉਦਣ ਵੀ ਜੀ ਇਹਨਾਂ ਨੇ ਮੇਰੇ ਨਾਲ ਚਾਲ ਚੱਲੀ। ਚਲੋ ਮੈਂ ਇਹਨਾਂ ਦਾ ਕੋਈ ਵੀ ਸਮਾਨ ਨਹੀਂ ਲੈ ਕੇ ਆਈ ਜੀ, ਮੈਨੂੰ ਖਾਲੀ, ਮੈਂ ਸਿਰਫ ਦੋ ਤਿੰਨ ਸੂਟ ਲੈ ਕੇ ਆਈ ਜੀ। ਮੈਨੂੰ ਚਾਲ ਚੱਲੀ ਇਹਨਾਂ ਜੀਜੇ ਨੇ, ਮਿਸਟਰ ਸਿੱਧੂ ਨੇ ਕਿਹਾ ਜੀ, ਜਿਹੜਾ ਉਹਦਾ ਜੀਜਾ ਹੈ ਜੀ, ਮੁੰਡੇ ਨੂੰ ਵੀ ਚਾਲ ਚੱਲੀ, ਫੋਨ ਕਰਕੇ ਕਿਹਾ ਹੋਣਾ ਵੀ ਤੂੰ ਉੱਥੇ ਤਾਰ, ਮੈਨੂੰ ਖਾਲੀ ਬੱਦੀ ਤਾਰਿਆ ਹੈ ਜੀ, ਇੱਕ ਪੈਸਾ ਵੀ ਨਹੀਂ ਦਿੱਤਾ ਜੀ।
ਬੰਦਾ ਜਿਵੇਂ
ਮੇਰਾ ਭਰਾ ਲੈ ਕੇ ਗਿਆ ਜੀ ਮੈਨੂੰ ਬੱਦੀ ਤੇ।
ਡਿੰਪਲ ਦਾ ਸਿਰਫ
ਫਿਰ ਦੂਸਰੇ ਦਿਨ ਫੋਨ ਕਰਾਤਾ ਜੀ, ਅਸੀਂ ਨਹੀਂ ਲੈ ਕੇ ਜਾਣੀ ਜੀ।
ਡਿੰਪਲ ਦਾ ਸਿਰਫ ਆਪਣੇ ਹਿਸਾਬ ਨਾਲ ਜਿਵੇਂ ਬੰਦਾ ਸੋਚਦਾ ਵੀ ਹਾਂ ਮੈਂ ਵਿਆਹ ਤੋਂ ਬਾਅਦ 15 ਦਿਨ ਰਹਿਣ ਚਲੀ ਗਈ, ਤਾਂ ਇਹ ਉਹ ਵੀ ਉਹੀ ਹਿਸਾਬ ਨਾਲ ਗਈ ਸੀਗੀ, ਸਿਰਫ ਦੋ ਤਿੰਨ ਸੂਟ ਚੱਕ ਕੇ। ਤੇ ਇਹਨੂੰ ਐ ਥੋੜਾ ਸੀਗਾ ਵੀ ਮੈਨੂੰ ਵੀ ਉਰੇ ਤੇ ਇਹਨਾਂ ਨੇ ਭੇਜਤਾ ਤੇ ਮੈਨੂੰ ਹੁਣ ਦੁਬਾਰਾ ਲੈ ਕੇ ਨਹੀਂ ਜਾਣਾ। ਤੇ ਮੁੰਡਾ ਪ੍ਰਾਹੁਣਾ ਫੋਨ ਕਰਦਾ, ਕਹਿੰਦਾ ਵੀ ਮੈਂ ਤਾਂ ਹੁਣ ਲੈ ਕੇ ਨਹੀਂ ਜਾਣੀ ਹੈਗੀ, ਹੈਂ। ਤੇ ਉਸ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੋਈ ਗੱਲ ਹੈ, ਕੋਈ ਕੁਛ ਹੈ, ਵੀ ਕੰਮ ਨਹੀਂ ਕਰਕੇ ਦਿੰਦੇ ਤੁਹਾਨੂੰ, ਰੋਟੀ ਪਾਣੀ ਨਹੀਂ ਬਣਾ ਕੇ ਦਿੰਦੀ, ਕੋਈ ਇਹੀ ਕੋਈ ਗੱਲ ਹੈ? ਕੋਈ ਗੱਲ ਨਹੀਂ ਹੈਗੀ, ਸਾਰਾ ਕੁਝ ਉਹ ਕਹਿੰਦੇ ਸਾਫ਼ ਵੀ ਸਾਰਾ ਕਰਦੀ, ਤੁਸੀਂ ਉਹਨਾਂ ਦੇ ਪਿੰਡ 'ਚ ਵੀ ਪਤਾ ਕਰ ਸਕਦੇ। ਤੁਹਾਨੂੰ ਜੇ ਤੁਹਾਨੂੰ ਤੁਸੀਂ ਐਵੇਂ ਹੀ ਕਹਿੰਦੇ ਵੀ ਸਾਨੂੰ ਰੋਸਟਰ ਵੀਰਾਂ ਨੇ ਕਿਹਾ
ਤਾਂ ਜੀ ਜਿਹਦੇ ਨਾਲ ਵਿਆਹੀ ਹੈ ਬੰਦਾ ਉਹ ਗੱਲ ਕਰੇ ਆਹਮਣੇ ਸਾਹਮਣੇ ਜੀ। ਉਹ ਜੀਜੇ ਕੌਣ ਹੁੰਦੇ ਜਿਹੜੇ ਮੇਰੇ ਰਿਸ਼ਤੇਦਾਰੀਆਂ 'ਚ ਘੁੰਮਦੇ ਫਿਰਦੇ ਆ ਜੀ, ਪਤੇ ਕਰਦੇ ਫਿਰਦੇ ਆ? ਪਤਾ ਹੁੰਦਾ ਜੀ, ਉਹ ਗੱਲ ਪਤਾ ਕਰਨੀ ਹੁੰਦੀ ਜੀ, ਵਿਆਹ ਤੇ ਪਹਿਲਾਂ ਕਰ ਸਕਦੇ ਜੀ, ਬਹੁਤ ਟਾਈਮ ਪਾਇਆ ਸੀਗਾ ਜੀ।
ਹਾਂ, ਤੇ ਵਿਆਹ ਤੋਂ ਬਾਅਦ ਜਦ ਵਿਆਹ ਨੂੰ ਮਹੀਨਾ ਹੋ ਗਿਆ, ਫਿਰ ਉਹ ਕਦੀ ਨਾਨਕਿਆਂ ਘੁੰਮਦੇ ਆ ਤੇ ਕਦੀ ਸਾਡੀ ਭੂਆ ਉਹਨਾਂ ਕੋਲ ਘੁੰਮਦੇ ਆ, ਪਤਾ ਇਨਕੁਆਇਰੀਆਂ ਕਰਨ। ਇਹ ਕਿਆ ਹੁੰਦਾ, ਜਦ ਵਿਆਹ ਨੂੰ 2 ਮਹੀਨੇ ਹੋ ਗਏ, ਤੁਸੀਂ 2 ਮਹੀਨੇ ਬਾਅਦ ਇਨਕੁਆਇਰੀ ਕਰੋਗੇ? ਬਸ ਵੀ ਹੁਣ ਤਾਂ ਜਦ ਵਿਆਹ ਹੋ ਗਿਆ, ਸਾਰਾ ਕੁਝ ਹੋ ਗਿਆ, ਫਿਰ ਇਨਕੁਆਇਰੀ ਕਰਨ ਦਾ ਕਿਆ ਮਤਲਬ? ਜੇ ਤੁਹਾਨੂੰ ਵਿਆਹ ਤੋਂ ਪਹਿਲਾਂ 3-4 ਮਹੀਨੇ ਦੇ ਤੁਸੀਂ ਸਾਰਾ ਕੁਝ ਪੁੱਛ ਗਿੱਛ ਕਰੋ। ਨਹੀਂ, ਤੁਹਾਨੂੰ ਮੈਂ ਇੱਕ ਗੱਲ ਕਹਿੰਦੀ, ਅਸੀਂ ਡਿੰਪਲ ਦਾ ਰਿਸ਼ਤਾ ਕਰਿਆ ਤੇ ਅਸੀਂ ਰਿਸ਼ਤਾ ਕਰਿਆ, ਅਸੀਂ ਕਿਹੜਾ ਉਹਨਾਂ ਨੂੰ ਵੀ ਰਿਸ਼ਤਾ ਕਰਨ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਕਮਰੇ 'ਚ ਬੰਦ ਕਰਿਆ ਸੀਗੇ, ਅੰਦਰ ਬੰਦ ਕਰਿਆ ਸੀਗੇ ਵੀ ਤੁਸੀਂ ਵੀ ਜਿਹੜੇ ਅਸੀਂ ਵਿਆਹ ਤੋਂ ਬਾਅਦ ਹੀ ਕੱਢੇ ਜਾ ਕੇ ਅਸੀਂ ਵੀ ਹਾਂ ਤੁਸੀਂ ਵੀ ਹੁਣ ਸਭ ਕੁੜੀ ਅਸੀਂ ਜਾਂ ਇਹਨਾਂ ਦੇ ਘਰ ਡਿੰਪਲ ਨੂੰ ਅਸੀਂ ਵਿਆਹ ਵਾਲੇ ਦਿਨ ਛੱਡ ਕੇ ਆ ਗਏ ਸੀਗੇ, ਆਪਣੇ ਆਪ ਆਏ ਉਹ ਸਾਰਾ ਕੁਝ ਵਿਆਹ ਕੇ ਲੈ ਕੇ ਗਏ, 10-15 ਬੰਦੇ ਜਿੰਨੇ ਵੀ ਆਏ ਸੀਗੇ। ਤੇ ਫਿਰ ਇਹ ਗੱਲ ਥੋੜਾ ਹੁੰਦੀ, ਉਹ ਸਾਡੇ ਬਾਰੇ ਕਿਵੇਂ ਗਲਤ ਕਹਿ ਸਕਦੇ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਕੁੜੀ ਬਾਰੇ, ਇਹ ਗੱਲ ਨਹੀਂ ਦੱਸੀ, ਆਹ ਗੱਲ ਨਹੀਂ ਦੱਸੀ। ਤੇ ਉਹ ਵੀ ਖੁੱਲੇ ਸੀਗੇ ਵਿਆਹ ਤੋਂ ਪਹਿਲਾਂ ਵੀ ਹਾਂ, ਉਹ ਵੀ ਸਾਰੇ ਕਿਤੇ ਪਤਾ ਕਰ ਸਕਦੇ ਸੀਗੇ, ਸਾਨੂੰ ਵੀ ਖੁੱਲੀ ਛੂਟ ਸੀ ਵੀ ਅਸੀਂ ਵੀ ਇਹਨਾਂ ਬਾਰੇ ਪਤਾ ਕਰ ਸਕਦੇ ਸੀਗੇ। ਤੇ ਹੁਣ ਵਿਆਹ ਹੋਣ ਤੋਂ ਬਾਅਦ ਗੱਲ ਕਹਿੰਦੇ ਫਿਰ ਉਹ ਕਿਆ ਚੱਕਰ ਹੈ ਵੀ ਉਹਨਾਂ ਦੇ ਵੀ ਕਦੀ ਨਾਨਕੇ ਘੁੰਮਦੇ ਆ, ਕਦੀ ਭੂਆ ਕੋਲ ਘੁੰਮਦੇ ਆ, ਕਦੀ ਕਿਤੇ ਘੁੰਮਦੇ ਆ, ਕਦੀ ਕਿਤੇ ਘੁੰਮਦੇ ਆ ਜੀ, ਇਨਕੁਆਇਰੀਆਂ ਕਰਦੇ ਫਿਰਦੇ।
ਹਾਂਜੀ, ਉਹਨਾਂ ਦੇ ਜੀਜੇ ਕਾਹਤੇ ਘੁੰਮਦੇ ਆ ਜੀ? ਤੇ ਫਿਰ ਤੁਹਾਨੂੰ ਆਹ ਵੀ ਗੱਲ ਦੱਸਦੇ ਆ ਜੀ, ਜਿਹੜਾ ਮੇਰਾ ਪਹਿਲਾ ਰਿਸ਼ਤਾ ਹੋਇਆ ਸੀਗਾ ਪਹਾੜ 'ਚ, ਵੀ ਉਹ ਚਲੋ ਉਹ ਮੁੰਡਾ ਸਹੀ ਨਹੀਂ ਸੀਗਾ ਤਾਂ ਰਿਸ਼ਤਾ ਟੁੱਟਿਆ ਜੀ। ਉਹ ਵੀ ਉਹਨਾਂ ਨੂੰ ਸਭ ਕੁਝ ਪਤਾ ਸੀਗਾ ਜੀ, ਮੁੰਡੇ ਦੀ ਭੈਣਾਂ ਨੂੰ ਵੀ ਐਵੇਂ ਕਰਕੇ ਐਵੇਂ ਗੱਲ। ਉਹਨਾਂ ਨੇ ਵੀਡੀਓ ਸਾਰੇ ਵਲੌਗ ਦੇਖਦੇ ਸੀ ਤੇ ਵਲੌਗ ਵਿੱਚ ਦੇਖ ਕੇ ਜੀ ਮੇਰਾ ਰਿਸ਼ਤਾ ਮੰਗਿਆ ਸੀਗਾ। ਅੱਜ ਉਹ ਝੂਠ ਕਮੈਂਟ ਕਰ ਰਹੇ ਆ ਵੀ ਅਸੀਂ ਵੀਡੀਓ ਵਾਇਰਲ ਹੋ ਗਈ ਜੀ, ਡਿਲੀਟ ਕਰਨੇ ਨੂੰ ਕਿਹਾ। ਇਹ ਕੋਈ ਗੱਲ ਨਹੀਂ ਹੈਗੀ ਜੀ, ਝੂਠ ਕਹਿ ਰਹੇ ਆਪਣੇ ਕੋਲ ਤੇ। ਜੇ ਉਹ ਸੱਚੇ ਤਾਂ ਸਾਡੇ ਸਾਹਮਣੇ ਬੈਠ ਕੇ ਗੱਲ ਕਰੇ।
ਹਾਂ, ਸਾਡੇ ਆਹਮਣੇ ਸਾਹਮਣੇ ਹੋ ਕੇ ਗੱਲ ਕਰੇ।
ਅਸੀਂ ਵੀਡੀਓ ਬਣਾਉਂਗੇ ਜੀ ਫਿਰ।
ਹਾਂ, ਵੀ ਜੇ ਉਹ ਉਹਨਾਂ ਦੀ ਗੱਲਾਂ ਦੀ ਬਣਾਉਂਗੇ ਵੀ ਉਹ ਕਿਆ ਗੱਲ ਕਹਿੰਦੇ, ਜੋ ਸਾਡੀ ਗੱਲ ਅਸੀਂ ਉਹ ਵੀ ਰੱਖੂਗੇ ਵੀ ਸਾਡੇ ਨਾਲ ਜੋ ਜੋ ਕੁਝ ਉਹਨਾਂ ਨੇ ਕਰਿਆ ਜੀ।
ਤੇ ਬਾਕੀ ਇੱਕ ਮਿਸਟਰ ਸਿੱਧੂ ਨੇ ਆ ਵੀ ਕਮੈਂਟ ਕਰਿਆ ਸੀਗਾ ਵੀ ਕਿਆ ਕਹਿੰਦੇ ਵੀ ਜਿਹੜੇ ਕੁਸਮ ਦੇ ਸਹੁਰੇ ਆ, ਪਰਿਵਾਰ ਹੈ, ਵੀ ਉਹ ਜਿਸ ਤਰ੍ਹਾਂ ਡਿੰਪੀ ਕੁਸਮ ਦਾ ਸਹੁਰੇ ਵੀ ਘਰ ਵਾਲਾ ਹੈ ਤੇ ਇਹਦਾ ਡੈਡੀ ਹੈ, ਵੀ ਉਹ ਕੁਸਮ ਨੂੰ ਵੀਡੀਓ ਬਣਾਉਣੇ ਤੇ ਰੋਕਦੇ ਸੀਗੇ, ਵੀ ਤਾਂ ਕੁਸਮ 3 ਮਹੀਨੇ ਆਪਣੇ ਸਹੁਰੇ ਬੈਠੀ ਰਹੀ ਜਾ ਕੇ। ਇਹੀ ਜਿਹੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਮੈਂ ਡੈਡੀ ਨਾਲ ਵੀ ਬੈਠ ਕੇ ਗੱਲ ਕਰਵਾਉਂਗੀ ਤੇ ਆਪਣੇ ਹਸਬੈਂਡ ਨਾਲ ਵੀ ਗੱਲ ਕਰਵਾ ਦੂੰਗੀ ਵੀ ਕਿਹੜੀ ਕਿਆ ਗੱਲ ਸੀਗੀ, ਵੀ ਕਿਹਦੇ ਕਰਕੇ ਮੈਂ ਉੱਥੇ ਬੈਠੀ ਸੀਗੀ। ਤੇ ਉਹ ਮੈਂ ਤੁਹਾਨੂੰ ਅਗਲੀ ਵੀਡੀਓ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਗੀ ਤੇ ਤੁਹਾਨੂੰ ਸਾਰਾ ਕੁਝ ਦੱਸੂੰਗੀ ਵੀ ਕਿਆ ਗੱਲ ਸੀਗੀ, ਕਾਹਤੇ ਮੈਂ ਉੱਥੇ ਬੈਠੀ ਸੀਗੀ। ਤੇ ਮੈਂ ਕੋਈ ਬਲੌਗ ਪਹਿਲਾਂ ਤੋਂ ਨਹੀਂ ਸ਼ੂਟ ਕਰਦੀ ਸੀਗੀ, ਵੀ ਤੁਹਾਨੂੰ ਪਤਾ ਹੀ, ਤੁਸੀਂ ਮੈਨੂੰ ਕਹਿੰਦੇ ਵੀ ਪਹਿਲਾਂ ਤੋਂ ਹੀ ਬਲੌਗ ਸ਼ੂਟ ਕਰਦੀ ਸੀਗੀ, ਵੀ ਉੱਥੇ ਬੈਠ ਗਈ ਸੀਗੀ ਜਾ ਕੇ, ਵੀ ਵੀਡੀਓ ਕਰਕੇ ਵੀ 3 ਮਹੀਨੇ ਆਪਣੇ ਪੇਕੇ ਬੈਠੀ ਰਹੀ ਕੁਸਮ ਜਾ ਕੇ। ਤੇ ਤੁਹਾਨੂੰ ਪਤਾ ਹੀ ਹੈ ਵੀ ਮੈਂ ਨਾ ਜਦ ਮੰਮੀ ਨਾਲ ਕੋਲ ਗਈ ਸੀਗੀ, ਜਦ ਤੋਂ ਮੈਂ ਬਲੌਗ ਬਣਾਉਣੇ ਸ਼ੁਰੂ ਕਰੇ। ਪਹਿਲਾਂ ਕੋਈ ਮੈਂ ਬਲੌਗ ਨਹੀਂ ਬਣਾਉਂਦੀ ਸੀਗੀ, ਸਿਰਫ ਸ਼ਾਰਟ ਵੀਡੀਓ ਪਾਉਂਦੇ ਸੀਗੇ, ਜਿਵੇਂ ਆਮ ਬੰਦਾ ਪਾ ਦਿੰਦਾ ਕੋਈ ਧਾਰਮਿਕ ਵੀਡੀਓ। ਤੁਸੀਂ ਮੇਰੀ ਚੈੱਕ ਕਰ ਸਕਦੇ ਹੋ YouTube ਤੇ, ਪਹਿਲਾਂ ਪਹਿਲਾਂ ਪਾਈ ਹੈ ਵੀ ਜਿਹੜੀ ਸਾਰੀ ਧਾਰਮਿਕ ਵੀਡੀਓ ਹੋ ਗਈਆਂ ਤੇ ਇੱਕ ਮੇਰੀ ਛੋਟੀ ਜਿਹੀ ਕੁੜੀ ਦੀ ਵੀਡੀਓ ਹੋ ਗਈ YouTube ਤੇ। ਹੋਰ ਕੋਈ ਬਲੌਗ ਵਗੈਰਾ ਨਹੀਂ ਛੱਡੇ ਵੀ ਮੈਂ। ਸਿਰਫ ਜਦ ਤੋਂ ਮੈਂ 3 ਮਹੀਨੇ ਮੰਮੀ ਨਾਲ ਕੋਲ ਗਈ ਸੀਗੀ, ਜਦ ਤੋਂ ਮੈਂ ਬਲੌਗ ਪਾਉਣੇ ਸ਼ੁਰੂ ਕਰੇ ਸੀਗੇ ਤੇ ਜਦ ਤੋਂ ਇਹ ਚੈਨਲ ਬਣਿਆ ਜੀ ਮੇਰਾ Kusum Gill ਦੇ ਨਾਮ ਤੇ। ਤੇ
ਜੇ ਐਦਾਂ ਦੀ ਗੱਲ ਹੁੰਦੀ ਜੀ, ਜੇ ਸਹੁਰਾ ਪਰਿਵਾਰ ਰੋਕਦਾ ਹੁੰਦਾ ਤਾਂ ਉਹ ਅੱਜ ਨੂੰ ਵੀਡੀਓ 'ਚ ਕਾਹਤੇ ਆਣੇ ਤੇ ਤੁਸੀਂ ਦੇਖਿਆ ਜੀ ਵੀ ਮਾਸਟਰ।
ਤੇ ਤੁਹਾਨੂੰ ਮੈਂ ਉਹ ਰੀਜ਼ਨ ਵੀ ਦਊਂਗੀ ਵੀ ਜਿਹੜਾ ਮੈਂ 3 ਮਹੀਨੇ ਪਹਾੜ 'ਚ ਬੈਠੀ ਰਹੀ ਸੀ, ਉਹ ਤੁਹਾਨੂੰ ਮੈਂ ਆਪਣੇ ਆਪ ਵੀ ਦੱਸ ਦਿੱਤੀ ਹੈ। ਬਾਕੀ ਤੁਹਾਡੇ ਆਪਣੇ ਹਸਬੈਂਡ ਨਾਲ ਵੀ ਤੁਹਾਡੀ ਮੈਂ ਗੱਲ ਕਰਾਉਂਗੀ। ਉਹ ਨਾ ਥੋੜਾ ਜਿਹਾ ਮੈਨੂੰ ਯਾਨੀ ਕਿ ਦਿੱਕਤ ਜਿਹੀ ਹੋ ਗਈ ਸੀਗੀ, ਉਹ ਕੰਮ ਤੇ ਨਹੀਂ ਜਾਂਦੇ ਸੀਗੇ, ਕੰਮ ਤੇ ਉਹ ਜਾਣਾ ਛੱਡਤਾ ਸੀਗਾ ਉਹਨਾਂ ਨੇ, ਤੇ ਉਹਦੇ ਕਰਕੇ ਸਾਡੀ ਦਿੱਕਤ ਜਿਹੀ ਹੋ ਗਈ ਸੀਗੀ। ਫਿਰ ਮੈਂ ਵੀ ਕਿਹਾ ਸੀਗਾ ਵੀ ਉਹਨਾਂ ਨੂੰ ਵੀ ਜੇ ਤੁਸੀਂ ਕੰਮ ਤੇ ਨਹੀਂ ਜਾਓਗੇ ਤੇ ਘਰ ਕਿਵੇਂ ਚੱਲੂਗਾ, ਤੇ ਕੁੜੀ ਵੀ ਪੜ੍ਹਾਉਣੀ ਹੈ ਜੀ, ਸਾਡੇ ਕੋਲ ਜਵਾਕ ਹੈ ਤੇ ਉਹਦੇ ਬਾਰੇ ਵੀ ਸੋਚਣਾ ਜੀ ਅਸੀਂ। ਆਹ ਗੱਲ ਸੀਗੀ, ਉਹਦੇ ਕਰਕੇ ਮੈਂ ਥੋੜ੍ਹਾ ਸੋਚਿਆ ਸੀਗਾ, ਮੈਂ ਕਿਹਾ ਵੀ ਜੇ ਮੈਂ ਉਹਨੂੰ 1-2 ਮਹੀਨਾ ਛੱਡ ਕੇ ਉਹਦੇ ਤੇ ਜਾਊਂਗੀ ਤੇ ਥੋੜ੍ਹੀ ਜਿਹੀ ਉਹਨੂੰ ਅਕਲ ਆ ਜੂਗੀ, ਵੀ ਜਿਵੇਂ ਕਰੂਗਾ ਵੀ ਆਪਣੇ ਵੀ ਇਹਦੇ ਪਰ ਉਹ ਪਾਊਗਾ ਵੀ ਹਾਂ, ਜਿਵੇਂ ਜ਼ਿੰਮੇਵਾਰੀ ਜਿਹੀ ਪਊਗੀ ਵੀ ਹਾਂ, ਮੈਂ ਕੁੜੀ ਨੂੰ ਪੜ੍ਹਾਉਣਾ, ਸਾਰਾ ਘਰ ਵੀ ਚਲਾਉਣਾ। ਤੇ ਹਾਂ, ਮੇਰੇ 2 ਮਹੀਨੇ ਬਾਅਦ ਛੱਡਣੇ ਤੋਂ ਬਾਅਦ ਮੈਂ ਗਈ ਤੇ ਬੰਦਾ ਸਾਰਾ ਕੁਝ ਉਹਨੂੰ ਸਮਝ ਵੀ ਆ ਗਿਆ ਵੀ ਹਾਂ, ਮੈਂ ਘਰ ਵੀ ਚਲਾਉਣਾ, ਕੁੜੀ ਵੀ ਪੜ੍ਹਾਉਣੀ, ਸਾਰਾ ਕੁਝ ਕਰਨਾ। ਤੇ ਉਸ ਤੋਂ ਬਾਅਦ ਵੀ ਹੁਣ ਕੰਮ ਪਰ ਵੀ ਜਾਂਦਾ, ਸਾਰਾ ਕੰਮ ਵੀ ਕਰਦਾ, ਘਰ ਵੀ ਸਾਂਭਦਾ ਪਿਆ ਸਾਰਾ, ਕੁੜੀ ਦੀ ਫੀਸ ਵੀ ਭਰਦਾ, ਘਰ ਦਾ ਸੌਦਾ ਪੱਤਾ ਵੀ ਲੈ ਕੇ ਆਉਂਦਾ, ਸਾਰਾ ਕਰਦਾ। ਤੇ ਹਾਂ, ਕਹਿੰਦੇ ਜੇ ਬੰਦਾ ਕਿਤੇ ਗਲਤ ਰਾਹ ਪਰ ਜਾਂਦਾ ਤੇ ਜੇ ਉਹਨੂੰ ਸਿੱਧੇ ਰਾਹ ਪਰ ਲੈ ਕੇ ਆਉਣਾ ਹੋਵੇ, ਥੋੜਾ ਜਿਹਾ ਉਹਨੂੰ ਸੁਧਾਰਨੇ ਵਾਸਤੇ ਆਪਾਂ ਨੂੰ ਕੁਛ ਨਾ ਕੁਛ ਕਰਨਾ ਹੀ ਪੈਂਦਾ ਜੀ। ਤੇ ਐ ਥੋੜਾ ਵੀ ਜੇ ਬੰਦਾ ਗਲਤ ਆ ਤਾਂ ਉਹਨੂੰ ਅਸੀਂ ਗਲਤ ਰਾਹ ਪਰ ਜਾਣ ਦਈਏ ਵੀ, ਇਸ ਤਰ੍ਹਾਂ ਕੋਈ ਗੱਲ ਨਹੀਂ ਹੁੰਦੀ ਜੀ। ਤੇ ਇਹ ਗੱਲ ਸੀਗੀ। ਬਾਕੀ ਤੁਹਾਨੂੰ ਮੈਂ ਆਪਣੇ ਹਸਬੈਂਡ ਨਾਲ ਤੇ ਆਪਣੇ ਡੈਡੀ ਨਾਲ ਵੀ ਗੱਲ ਕਰਵਾ ਦੂੰਗੀ। ਤੇ ਬਾਕੀ ਉਹ ਕਹਿੰਦੇ ਸੀਗੇ ਵੀ ਡਿੰਪਲ ਨੂੰ ਵੀ ਇਹ ਕਹਿੰਦੇ ਨਾ ਮੁੰਡਾ ਹੈ ਨਾ ਗੁਰਦੀਪ, ਵੀ ਡਿੰਪਲ ਔਰ ਕੁਸਮ ਉਹਨੂੰ ਤੰਗ ਕਰਦੇ ਵੀ ਕਿਉਂ? ਮੈਂ ਕਿਹਾ ਉਹਦੇ ਸਹੁਰੇ ਜਾ ਕੇ ਉਹਨੂੰ ਮੈਂ ਤੰਗ ਕਰਕੇ ਆਉਂਦੀ ਸੀਗੀ ਜੀ। ਤੇ ਤੁਹਾਨੂੰ ਪਤਾ ਹੀ ਵਿਆਹ ਤੋਂ ਬਾਅਦ ਤੁਸੀਂ ਕੋਈ ਵੀ ਕਦੀ ਦੇਖਿਆ ਹੋਵੇ ਮੈਨੂੰ, ਮੈਂ ਡਿੰਪਲ ਦੇ ਸਹੁਰੇ ਗਈ ਹੈ ਤੁਸੀਂ ਵਿਆਹ ਤੋਂ ਬਾਅਦ ਮੈਂ ਸਿਰਫ ਉਰੇ ਆਪਣੇ ਘਰ ਹੀ ਬਲੌਗ ਸ਼ੂਟ ਕਰਦੀ ਹਾਂ, ਉਰੀ ਹੈ ਜੀ। ਤੇ ਜਦੋਂ ਡਿੰਪਲ ਨੂੰ ਮੈਂ ਰੋਟੀ ਕਰੀ ਸੀਗੀ, ਤੁਸੀਂ ਉਹ ਵੀ ਬਲੌਗ ਦੇਖਣਾ, ਮੈਂ ਸਾਰਾ ਕੁਝ ਤਿਆਰ ਕਰਿਆ ਸੀਗਾ। ਤੇ ਡਿੰਪਲ ਤੇ ਡਿੰਪਲ ਦੇ ਹਸਬੈਂਡ ਨੂੰ ਮੈਂ ਕਦੀ ਵੀ ਬਲੌਗ 'ਚ ਲੈ ਕੇ ਨਹੀਂ ਆਈ ਤੇ ਉਹਨਾਂ ਵਾਸਤੇ ਸਾਰਾ ਕੁਝ ਕਰਿਆ ਸੀਗਾ ਅਰੇਂਜਮੈਂਟ, ਤੇ ਬਿਲਕੁਲ ਵੀ ਇਹਨਾਂ ਨੂੰ ਬਲੌਗ 'ਚ ਨਹੀਂ ਲਿਆ ਸੀਗਾ ਮੈਂ ਜੀ। ਤੇ ਮੈਂ ਉਹਨਾਂ ਦੇ ਘਰ ਕਦੇ ਚਲ ਗਈ ਜੀ ਉਹਨੂੰ ਮੁੰਡੇ ਨੂੰ ਤੰਗ ਕਰਨ, ਤੇ ਉਹ ਕਹਿੰਦਾ ਮਿਸਟਰ ਸਿੱਧੂ ਵੀ ਹਾਂ, ਵੀ ਕੁਸਮ ਤੰਗ ਕਰਦੀ ਸੀਗੀ ਮੁੰਡੇ ਨੂੰ।
ਤੇ ਮੇਰੇ ਕੋਲ ਤਾਂ ਡਿੰਪਲ ਨੂੰ ਆਪ ਨਹੀਂ ਫੋਨ ਕਰਨ ਦਿੰਦੇ ਸੀਗੇ। ਮੇਰੇ ਕੋਲ ਤਾਂ ਵਿਆਹ ਤੋਂ ਬਾਅਦ ਕਦੇ ਫੋਨ ਨਹੀਂ ਆਇਆ ਡਿੰਪਲ ਦਾ। ਮੈਂ ਤੇ ਆਪ ਹੈਰਾਨ ਹੋ ਗਈ ਸੀਗੀ। ਮੈਂ ਕਿਹਾ ਵੀ ਜਿਹੜੀ ਤਿੰਨ ਤਿੰਨ ਦਿਨ ਮੈਨੂੰ ਤਿੰਨ ਤਿੰਨ ਵਾਰ ਫੋਨ ਕਰਦੀ ਇੱਕ ਦਿਨ 'ਚ, ਤੇ ਮੈਂ ਕਿਹਾ ਉਹ ਮੈਨੂੰ ਹੁਣ ਇੱਕ ਵਾਰੀ ਫੋਨ ਕਰਦੀ। ਤੇ ਮੈਂ ਤਾਂ ਮੰਮੀ ਨੂੰ ਆਪ ਪੁੱਛਦੀ ਸੀਗੀ ਵੀ ਕਿਆ ਗੱਲ ਹੈ। ਤੇ ਮੈਨੂੰ ਬਾਅਦ 'ਚ ਥੋੜਾ ਬਹੁਤਾ ਮੰਮੀ ਨੇ ਦੱਸਿਆ ਵੀ ਐਂ ਤੇ ਐਂ ਗੱਲ ਹੈ, ਵੀ ਉਹ ਕਹਿੰਦੇ ਵੀ ਕਿਆ ਕਹਿੰਦੇ ਕੁਸਮ ਨੂੰ ਫੋਨ ਨਹੀਂ ਕਰਨਾ, ਉਹਦੇ ਕੋਲ ਜਾਣਾ ਨਹੀਂ, ਉਹਨੂੰ ਮਿਲਣਾ ਵਰਤਣਾ ਛੱਡ ਦੇ, ਐਵੇਂ ਥੋੜੀ ਨਾ ਹੁੰਦਾ। ਆਹ ਗੱਲਾਂ ਸੀਗੀਆਂ ਜੀ ਉਹਨਾਂ ਬਾਰੇ। ਤੇ ਮੈਂ ਇਹਦੇ ਪਰ ਬਲੌਗ ਬਣਾਉਣਾ ਨਹੀਂ ਚਾਹੁੰਦੀ ਸੀ ਕਿ ਤੁਹਾਨੂੰ ਪਤਾ ਹੀ ਹੈ ਮੇਰੇ ਪਹਿਲਾਂ ਵੀ ਜਿੰਨੇ ਵੀ ਬਲੌਗ ਆਏ ਆ ਸਿੰਪਲ ਸਾਦੇ ਘਰ ਦੇ ਬਲੌਗ ਹੁੰਦੇ, ਘਰੇਲੂ ਬਲੌਗ ਹੁੰਦੇ, ਸਬਜ਼ੀ ਰੋਟੀ ਸਾਰਾ ਕਿਚਨ ਦੀ ਸਫਾਈ ਵਗੈਰਾ ਘਰ ਦਾ ਹੀ ਹੁੰਦਾ ਸਾਰਾ ਜੀ। ਕਦੇ ਵੀ ਮੈਂ ਕੋਈ ਐਸਾ ਬਲੌਗ ਨਹੀਂ ਪਾਇਆ ਗਲਤ। ਤੇ ਅੱਜ ਵੀ ਮੈਂ ਸਿਰਫ ਮਜਬੂਰ ਹੋਈ ਇਹਦੇ ਬਾਰੇ ਵੀ ਮੇਰੇ ਬਾਰੇ ਗਲਤ ਬੋਲਦੇ, ਮੇਰੇ ਸਹੁਰੇ ਬਾਰੇ ਗਲਤ ਬੋਲਦੇ, ਆਪਣੇ ਯਾਨੀ ਕਿ ਆਪਣੀ ਫੈਮਿਲੀ ਬਾਰੇ ਕੋਈ ਗਲਤ ਨਹੀਂ ਸੋਚਦਾ। ਕੋਈ ਆਪਣੇ ਭੈਣ ਜੀ ਸਾਡੇ ਜਿਵੇਂ ਮੇਰੇ ਭੈਣ ਭਰਾ ਬਾਰੇ ਗਲਤ ਬੋਲੂਗਾ, ਮੇਰੇ ਸਹੁਰੇ ਪਰਿਵਾਰ ਬਾਰੇ ਗਲਤ ਬੋਲੂਗਾ ਤਾਂ ਕੋਈ ਨਹੀਂ ਸੁਣਦਾ ਹੈਗਾ ਜੀ। ਜੇ ਮੇਰੇ ਸਹੁਰਾ ਪਰਿਵਾਰ ਮੇਰਾ ਇੰਨਾ ਕਰਦਾ ਤੇ ਮੇਰੇ ਮਾਂ ਬਾਪ ਇੰਨੇ ਕਰਦੇ, ਜੇ ਮੇਰੇ ਬਾਰੇ ਕੋਈ ਗਲਤ ਬੋਲੂਗਾ, ਮੇਰੇ ਮਾਂ ਬਾਪ ਬਾਰੇ ਕੋਈ ਗਲਤ ਬੋਲੂਗਾ ਤਾਂ ਮੈਂ ਸੁਣੂੰਗੀ? ਕੋਈ ਨਹੀਂ ਸੁਣਦਾ ਹੈਗਾ ਜੀ। ਤੇ ਜੇ ਉਹਨਾਂ ਨੂੰ ਕੋਈ ਐਨੀ ਵੀ ਦਿੱਕਤ ਹੈ ਨਾ, ਸਾਡੇ ਨਾਲ ਆਹਮਣੇ ਸਾਹਮਣੇ ਆ ਜਾਵੇ ਤੇ ਸਾਡੇ ਨਾਲ ਗੱਲ ਕਰੇ। ਜਿੱਦਣ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਤਾਂ ਤੁਹਾਨੂੰ ਦੱਸੂਗੀ ਮੈਂ ਵੀ, ਤਾਂ ਉੱਧਰ ਵੀ ਅਸੀਂ ਗੱਲਬਾਤ ਕਰੀ ਸੀਗੀ ਤੇ ਉਹਨਾਂ ਦੇ ਫੈਸਲਾ ਕਰਨ ਆਏ ਸੀਗੇ, ਕਹਿੰਦੇ ਅਸੀਂ ਫੈਸਲਾ ਕਰਨਾ। ਤੇ ਉਹਨਾਂ ਨੇ ਸਿਰਫ ਪਤਾ ਕਿਆ ਕਰਿਆ ਸੀਗਾ, ਉਹਨਾਂ ਦੇ ਜੀਜੇ ਆਏ ਸੀਗੇ ਤਿੰਨ ਤੇ ਦੋ ਭੈਣਾਂ ਆਈਆਂ ਸੀਗੀਆਂ ਤੇ ਮੁੰਡੇ ਨੂੰ ਲੈ ਕੇ ਨਹੀਂ ਆਏ ਸੀਗੇ, ਨਾ ਮੁੰਡੇ ਦਾ ਬਾਪ ਆਇਆ ਸੀਗਾ, ਨਾ ਮੁੰਡੇ ਦੀ ਮਾਂ ਆਈ ਸੀਗੀ ਤੇ ਮੁੰਡੇ ਨੂੰ ਵੀ ਨਹੀਂ ਲੈ ਕੇ ਆਏ ਸੀਗੇ। ਤੁਹਾਨੂੰ ਦੱਸਾਂ ਮੈਂ, ਫੈਸਲਾ ਕਰਨ ਉਹਦੇ ਜੀਜੇ ਆਏ ਸੀਗੇ। ਕਿਉਂ? ਅਸੀਂ ਜਦ ਡਿੰਪਲ ਦਾ ਵਿਆਹ ਕਰਿਆ ਸੀਗਾ, ਅਸੀਂ ਉਹਨਾਂ ਦੇ ਜੀਜੇ ਨਾਲ ਕਰਿਆ ਸੀਗਾ ਵਿਆਹ, ਜਾਂ ਅਸੀਂ ਜੀਜੇ ਨਾਲ ਕੁੜੀ ਤੋਰੀ ਸੀਗੀ ਵੀ ਅਸੀਂ ਜੀਜੇ ਨਾਲ ਫੈਸਲਾ ਕਰੀਏ। ਜੇ ਅਸੀਂ ਮੁੰਡੇ ਨਾਲ ਕੁੜੀ ਤੋਰੀ ਤਾਂ ਅਸੀਂ ਮੁੰਡੇ ਨਾਲ ਗੱਲਬਾਤ ਕਰੂਗੇ ਤੇ ਮਾਂ ਬਾਪ ਨਾਲ ਗੱਲ ਕਰੂਗੇ ਜਿਨ੍ਹਾਂ ਕੋਲ ਅਸੀਂ ਕੁੜੀ ਛੱਡੀ। ਤੇ ਇਹ ਗੱਲ ਹੈ। ਫਿਰ ਉਹਨਾਂ ਨੇ ਪਹਿਲਾਂ ਤਾਂ ਮੁੰਡੇ ਨੂੰ ਪਿੱਛੇ ਕਿਤੇ ਖੜਾ ਕੇ ਆ ਗਏ, ਕਰਾਲੀ ਕਰੂਲੀ ਸਾਈਡ ਪਤਾ ਨਹੀਂ ਕਿੱਥੇ ਖੜਾ ਕੇ ਆਏ ਜੀ, ਉੱਥੇ ਖੜਾ ਕੇ ਆਏ। ਤੇ ਅਸੀਂ ਕਿਹਾ ਅਸੀਂ ਤਾਂ ਕੋਈ ਗੱਲਬਾਤ ਨਹੀਂ ਕਰਨੀ ਜਦ ਤੱਕ ਮੁੰਡਾ ਨਹੀਂ ਆਉਂਦਾ, ਮੁੰਡੇ ਦਾ ਬਾਪ ਨਹੀਂ ਆਉਂਦਾ, ਮੁੰਡੇ ਦੀ ਮਾਂ ਨਹੀਂ ਆਉਂਦੀ, ਵੀ ਜਿਨ੍ਹਾਂ ਨਾਲ ਅਸੀਂ ਕੁੜੀ ਤੋਰੀ ਹੈ ਵੀ ਉਹਨਾਂ ਨਾਲ ਗੱਲ ਕਰੂਗੇ ਅਸੀਂ। ਤੇ ਪਹਿਲਾਂ ਤਾਂ ਉਹਨਾਂ ਨੇ 1 ਘੰਟਾ ਬੁਲਾਇਆ ਨਹੀਂ ਹੈਗਾ। ਤੇ ਅਸੀਂ ਜਦੋਂ ਉਹਨਾਂ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਨੀ, ਜਿਸ ਤਰ੍ਹਾਂ ਤੁਸੀਂ ਆਏ ਉਸ ਤਰ੍ਹਾਂ ਹੀ ਆਪਣਾ ਵਾਪਸ ਹੋ ਜਾਓ, ਜਦ ਮੁੰਡਾ ਆਊਗਾ ਅਸੀਂ ਤਾਂ ਗੱਲਬਾਤ ਕਰੂਗੇ ਜੀ। ਤੇ ਫਿਰ ਉਹਨਾਂ ਨੇ ਘੰਟੇ ਬਾਅਦ ਮੁੰਡੇ ਨੂੰ ਬੁਲਾਇਆ ਤੇ ਮੁੰਡੇ ਨੇ ਕੋਈ ਉੱਪਰ ਵਾਲੀ ਥੋੜੀ ਬਹੁਤੀ ਮਾੜੀ, ਮੁੰਡਾ ਤਾਂ ਬਿਲਕੁਲ ਬੋਲਿਆ ਹੀ ਨਹੀਂ ਹੈਗਾ। ਤੇ ਉਹ ਫਿਰ ਵੀ ਉਹ ਵੀ ਜੀਜੇ ਹੀ ਬੋਲੀ ਗਏ ਵੀ ਅਸੀਂ ਫੈਸਲਾ ਕਰਨਾ ਵੀ ਤੁਹਾਡੇ ਨਾਲ, ਵੀ ਸਾਨੂੰ ਕੁਛ ਵੀ ਦੱਸੋ ਵੀ ਕਿਆ ਕਰਨਾ, ਵੀ ਤੁਸੀਂ ਜਿਸ ਤਰ੍ਹਾਂ ਤੁਹਾਡਾ ਨਿਪਟਾਰਾ ਕਰ ਦਿਓ, ਫੈਸਲਾ ਕਰ ਲਓ ਆਪਣਾ ਆਪਣੀ, ਅਸੀਂ ਕੁੜੀ ਨਹੀਂ ਲੈ ਕੇ ਜਾਣੀ। ਤੇ ਉਹ ਤਾਂ ਸਾਨੂੰ ਜੀ ਐਵੇਂ ਕਹੀ ਜਾਂਦੇ ਆ ਵੀ ਨਿਬੇੜਾ ਕਰੋ, ਨਿਬੇੜਾ ਕਰੋ। ਕਿਉਂ? ਅਸੀਂ ਹੁਣ ਪਹਿਲਾਂ 2 ਮਹੀਨੇ ਬਾਅਦ ਤੁਹਾਨੂੰ ਦੱਸਾਂ ਸੀਗਾ, ਪਹਿਲਾਂ ਤਾਂ ਡੈਡੀ ਜੀ ਮੰਨਦੇ ਹੀ ਨਹੀਂ ਸੀਗੇ ਨਹੀਂ ਵੀ ਵਿਆਹ ਕਰਨਾ ਨਹੀਂ, ਵੀ ਅਸੀਂ ਕਰਨਾ ਨਹੀਂ ਹੈਗਾ। ਵੀ ਯਾਨੀ ਕਿ ਡੈਡੀ ਕਹਿੰਦੇ ਸੀ ਕਿ ਵੀ ਸਾਨੂੰ ਥੋੜਾ ਕੁ ਟਾਈਮ ਦੇ ਦਿਓ, ਵੀ ਅਸੀਂ ਸਾਲ ਵੀ ਇਸ ਦਾ ਮੰਗਣਾ ਹੋ ਗਿਆ ਸੀਗਾ, ਮੰਗਣੇ ਤੋਂ ਬਾਅਦ ਕਹਿੰਦੇ ਵੀ ਸਾਲ ਦੇ ਦਿਓ, ਸਾਲ ਅਸੀਂ ਮਾਰਚ, ਅਪ੍ਰੈਲ ਜਾਂ ਮਈ ਜੂਨ ਤੱਕ ਡਿੰਪਲ ਦਾ ਵਿਆਹ ਕਰੂਗੇ। ਤੇ ਉਹਨਾਂ ਨੇ ਸਾਨੂੰ ਜ਼ੋਰ ਪਾ ਪਾ ਕੇ, ਪਾ ਪਾ ਕੇ ਵੀ ਸਾਨੂੰ ਕੁਛ ਨਹੀਂ ਚਾਹੀਦਾ, ਐ ਨਹੀਂ ਕੁਛ ਨਹੀਂ ਕਰਨਾ, ਵੀ ਸਾਨੂੰ ਦੋ ਕੱਪੜਿਆਂ 'ਚ ਕੁੜੀ ਤੋਰ ਦਿਓ, ਐ ਕਰ ਦਿਓ, ਫਲਾਣਾ ਕਰ ਦਿਓ, ਢਮਕਾਣਾ ਕਰ ਦਿਓ, ਵੀ ਸਾਨੂੰ ਵਿਆਹ ਦੇ ਦਿਓ ਤੁਸੀਂ, ਕਦੇ ਸੱਤਵੇਂ ਮਹੀਨੇ ਦੇ ਦਿਓ, ਕਦੇ ਅੱਠਵੇਂ 'ਚ ਦੇ ਦਿਓ। ਇਸ ਤਰ੍ਹਾਂ ਹੀ ਕਰ ਕਰਕੇ ਉਹਨਾਂ ਨੇ ਚਲੋ ਅੱਠਵੇਂ ਨੌਵੇਂ ਮਹੀਨੇ 'ਚ ਵਿਆਹ ਲੈ ਲਿਆ, ਸਾਰਾ ਕੁਝ ਹੋ ਗਿਆ। ਤੇ ਵਿਆਹ ਤੋਂ 2 ਮਹੀਨੇ ਬਾਅਦ ਉਹਨਾਂ ਨੇ ਪਤਾ ਨਹੀਂ ਉਹਦੇ ਜੀਜੇ ਨੇ ਮੁੰਡੇ ਨੂੰ ਕਿਆ ਕਿਹਾ, ਕੁਛ ਨਹੀਂ ਕਿਹਾ, ਵੀ ਸਾਡੀ ਕੁੜੀ ਬਸਣ ਨਹੀਂ ਦੇਈ ਉੱਥੇ। ਤੇ ਵਿਆਹ ਤੋਂ ਨਹੀਂ ਮੈਨੂੰ ਲੱਗਦਾ 15 ਕੁ ਦਿਨ ਵੀ ਟੱਪੇ ਹੋਣੇ, 15 ਦਿਨ ਬਾਅਦ ਹੀ ਕਦੀ ਕਹਿਣ ਲੱਗੇ ਵੀਡੀਓ 'ਚ ਨਾ ਆਓ, ਫਲਾਣਾ ਨਾ ਕਰੋ, ਢਮਕਾਣਾ ਕਰੋ, ਸਾਰੀਆਂ ਉਹਨਾਂ ਦੀ ਮੰਗਾਂ ਮੰਨ ਲਈਆਂ, ਵੀਡੀਓ 'ਚ ਵੀ ਆਉਣਾ ਬੰਦ ਕਰਤਾ, ਮੰਮੀ ਨੂੰ ਲਿਆਉਣਾ ਬੰਦ ਕਰਤਾ, ਡਿੰਪਲ ਨੂੰ ਲਿਆਉਣਾ ਬੰਦ ਕਰਤਾ।
ਡਿੰਪਲ ਨੇ ਉਹਨਾਂ ਦਾ ਇਹ ਕਹਿਣਾ ਵੀ ਮੰਨਿਆ, ਮੇਰੇ ਕੋਲ ਸਾਡੇ ਕੋਲ ਫੋਨ ਕਰਨਾ ਤੱਕ ਘੱਟ ਬੰਦ ਕਰਤਾ। ਵੀ ਫਿਰ ਉਹਨਾਂ ਨੇ ਡਿੰਪਲ ਨੇ ਇੰਨੀ ਗੱਲ ਤੱਕ ਮੰਨ ਲਈ ਵੀ ਸਾਨੂੰ ਫੋਨ ਵੀ ਘੱਟ ਕਰਦੀ ਸੀਗੀ, ਮੰਮੀ ਨਾਲ ਵੀ ਘੱਟ ਕਰਦੀ ਸੀਗੀ। ਤੇ ਇੰਨਾ ਕੁਛ ਮੰਨ ਕੇ ਵੀ ਉਹਨਾਂ ਨੇ ਸਾਡੀ, ਮੇਰੀ ਭੈਣ ਨੂੰ ਨਹੀਂ ਵਸਾਇਆ ਤਾਂ ਹੋਰ ਕਿਆ ਕਰੀਏ ਜੀ ਅਸੀਂ ਇਹਨਾਂ ਬਾਰੇ। ਤੇ ਹੁਣ ਵੀ ਹਜੇ ਵੀ ਸਾਨੂੰ ਇਹ ਗਲਤ ਦੱਸਦੇ ਆ ਵੀ ਇਹ ਗਲਤ ਹੈ ਵੀ। ਹੁਣ ਆਪਣੇ ਵੀ ਦੱਸਦੇ ਵੀ ਉਹ ਵੀ ਦੱਸੇ ਵੀ ਸਾਡੀ ਵੀ ਕਿਆ ਗਲਤੀ ਵੀ ਅਸੀਂ।
ਗਰੀਬੀ ਅਮੀਰੀ ਤਾਂ ਜੀ ਸਾਰਿਆਂ ਭਰਾਂ ਦੀ ਰਹਿੰਦੀ, ਪਰ ਕਿਸੇ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ ਜੀ ਵੀ ਤੁਸੀਂ ਗਰੀਬ ਹੈ, ਇਹ ਨਹੀਂ ਹੈ, ਉਹ ਨਹੀਂ ਹੈ। ਅਸੀਂ ਸਭ ਕੁਝ ਦੱਸਿਆ ਸੀਗਾ ਜੀ ਪਹਿਲਾਂ ਵੀ ਸਾਡੇ ਘਰ ਤੇ ਹਜੇ ਛੱਤ ਵੀ ਨਹੀਂ ਪਈ ਹੈ।
ਹਾਂ।
ਤੇ ਮੈਨੂੰ ਟੌਰਚਰ ਕਰਿਆ, ਤੇਰੇ ਘਰਦਿਆਂ ਨੇ ਜੀ ਗਾਇਆਂ ਰੱਖੀ ਹੈ, ਬੱਕਰੀਆਂ ਰੱਖੀਆਂ, ਸਭ ਦਾ ਆਪਣਾ ਆਪਣਾ ਬਿਜ਼ਨਸ ਹੈ ਜੀ, ਜੋ ਮਰਜ਼ੀ ਰੱਖੋ। ਇੱਧਰ ਪੰਜਾਬ 'ਚ ਮੈਸਾਂ ਪਾਲਦੇ ਤਾਂ ਮੈਸਾਂ ਰੱਖਦੇ ਜੀ, ਉੱਧਰ ਪਹਾੜ ਵਿੱਚ ਬੱਕਰੀਆਂ ਪਾਲੀਆਂ ਜਾਂਦੀਆਂ ਤਾਂ ਬੱਕਰੀਆਂ ਰੱਖੀਆਂ ਜੀ, ਇਹਦੇ ਵਿੱਚ ਕੋਈ ਗਲਤ ਗੱਲ ਤਾਂ ਨਹੀਂ ਹੈਗੀ ਜੀ।
ਹਾਂ, ਬੱਕਰੀ ਇੱਧਰ ਬੱਕੀ ਸਾਂ ਗਾਇਆਂ ਰੱਖਦੇ, ਉੱਧਰ ਮੈਸਾਂ ਵਗੈਰਾ ਘੱਟ ਹੁੰਦੀਆਂ ਜੀ, ਉੱਧਰ ਗਾਇਆਂ ਹੁੰਦੀਆਂ ਜੀ, ਬੱਕਰੀਆਂ ਦਾ ਹੁੰਦਾ, ਉੱਧਰ ਬੱਕਰੀਆਂ ਜ਼ਿਆਦਾ ਰੱਖਦੇ। ਇੱਧਰ ਠੰਡ ਆ, ਤੁਹਾਨੂੰ ਪਤਾ ਹੀ ਠੰਡ ਬਹੁਤ ਹੁੰਦੀ।
ਤੇ ਉੱਧਰ ਮੈਸਾਂ ਤਾਂ ਨਹੀਂ ਰੱਖੀ ਜਾਂਦੀ, ਤੁਹਾਨੂੰ ਇਲਾਕਾ ਪਤਾ ਹੀ ਹੈ ਜੀ, ਉੱਧਰ ਮੈਸਾਂ ਕਿੱਧਰ ਉਹ ਜਾਉਂਗੇ ਜੀ ਚੁਗਣ ਵਾਸਤੇ, ਇੱਧਰ ਬੱਕਰੀਆਂ ਪਹਾੜਾਂ 'ਤੇ ਚੜ੍ਹ ਜਾਂਦੀ ਹੈ ਜੀ।
ਹਾਂਜੀ, ਉੱਧਰ ਬੱਕਰੀਆਂ ਨੂੰ ਚਾਰ ਲੈ ਜਿੱਦਾਂ ਉਹਨਾਂ ਨੂੰ ਕਰ ਲੈਂਦੇ, ਛੋਟੇ ਛੋਟੇ ਬੱਚੇ ਉੱਧਰ ਨੂੰ ਬੜੇ ਕਰਦੇ, ਵੇਚ ਲੈਂਦੇ, ਫੇਰ ਥੋੜੇ ਲੈ ਲੈਂਦੇ, ਇਸ ਤਰ੍ਹਾਂ ਅੱਗੇ ਬਿਜ਼ਨਸ ਚੱਲੀ ਜਾਂਦਾ ਜੀ। ਐਦਾ ਹੀ ਉੱਧਰ ਜ਼ਿਆਦਾ ਕਰਕੇ ਲੋਕਾਂ ਨੇ ਇਹੀ ਬੱਕਰੇ ਬੁੱਕਰੇ ਗਾਇਆਂ ਵਗੈਰਾ ਹੀ ਰੱਖੇ ਵੀ ਹੁੰਦੇ ਜ਼ਿਆਦਾ, ਉੱਧਰ ਮੈਸਾਂ ਮੂਸਾਂ ਤਾਂ ਬਿਲਕੁਲ ਘੱਟ ਹੈ। ਤੇ ਇਹਦੇ 'ਚ ਕੀ ਹੈ, ਆਪਣਾ ਆਪਣਾ ਕਾਰੋਬਾਰ ਹੁੰਦਾ ਸਾਰਿਆਂ ਦਾ। ਤੇ ਹੁਣ ਉਹਨਾਂ ਦਾ ਵੀ ਜਿਸ ਤਰ੍ਹਾਂ ਉਹਨਾਂ ਦਾ ਮੈਸਾਂ ਦਾ, ਉਹਨਾਂ ਦਾ ਖੇਤੀ ਦਾ ਕਾਰੋਬਾਰ ਹੈ, ਜੇ ਅਸੀਂ ਉਹਨਾਂ ਨੂੰ ਕਹੀਏ ਤੁਸੀਂ ਆਪਣੀ ਖੇਤੀ ਕਰਨੀ ਛੱਡ ਦਿਓ, ਤੁਸੀਂ ਆਪਣੀ ਮੈਸਾਂ ਕਰਨੀ ਛੱਡ ਦੋਗੇ, ਵੀ ਅਸੀਂ ਆਪਣੀ ਕੁੜੀ ਨਹੀਂ ਦੇਣੀ, ਇਹ ਗੱਲਾਂ ਹੁੰਦੀਆਂ।
ਤੇ ਮੈਨੂੰ ਟੌਰਚਰ ਕਰਿਆ ਕਰਦੇ ਸੀਗੇ ਬਹੁਤ ਜ਼ਿਆਦਾ ਜੀ। ਤੇ ਮੁੰਡੇ ਨੂੰ ਉਹਦੇ ਜੀਜੇ ਫੋਨ ਕਰਕੇ ਸਿਖਾਇਆ ਕਰਦੇ ਸੀ ਜੀ। ਉਹ ਮੈਨੂੰ ਮੁੰਡਾ ਕਹਿੰਦਾ, ਮੈਂ ਨਹੀਂ ਜਾਊਂਗਾ ਜੀ ਤੇਰੇ ਘਰ, ਨਾ ਮੈਂ ਤਾਂ ਤੈਨੂੰ ਰਸਤੇ 'ਚ ਉਤਾਰ ਕੇ ਆ ਜਾਇਆ ਕਰੂੰਗਾ, ਉੱਥੇ ਤੇ ਲੈ ਆਇਆ ਕਰੂੰਗਾ ਜੀ। ਐਦਾਂ ਨਹੀਂ ਚੱਲਦਾ ਜੀ।
ਹਾਂ, ਕਹਿੰਦਾ ਸੀਗਾ ਮੈਂ ਤੈਨੂੰ ਬੱਦੀ ਛੱਡਿਆ ਕਰੂੰਗਾ, ਪਰ ਤੇਰੇ ਘਰ ਨਹੀਂ ਜਾਂਦਾ। ਕਹਿੰਦਾ ਤੇਰੇ ਘਰ ਹੀ ਤੈਨੂੰ ਛੱਡ ਕੇ, ਘਰ ਦੀ ਬੱਦੀ ਛੱਡ ਕੇ ਬੱਦੀ ਤੋਂ ਤੇਰਾ ਭਰਾ ਲੈ ਜਾਇਆ ਕਰੂੰਗਾ, ਉੱਥੇ ਦੀ ਮੈਂ ਤੈਨੂੰ ਵਾਪਸ ਜਾਂ ਤਾਂ ਮੇਰੇ ਕੋਲ ਆਉਣਾ ਹੋਊਗਾ ਫਿਰ ਲੈ ਜਾਇਆ ਕਰੂੰਗਾ। ਲੈਣਾ ਤਾਂ ਕਿਆ, ਜਿੱਦਣ ਛੱਡ ਕੇ ਗਿਆ ਉਸ ਤੋਂ ਬਾਅਦ ਤਾਂ ਫੋਨ ਹੀ ਕਰਤਾ ਉਹਨਾਂ ਨੇ, ਕਹਿੰਦੇ ਇਸ ਤਾਂ ਲੈ ਕੇ ਨਹੀਂ ਜਾਣੀ ਹੈਗੀ। ਤੇ ਤੁਸੀਂ ਦੇਖਿਆ ਹੀ ਹੋਣਾ ਵੀ ਜਿਹੜਾ ਮਿਸਟਰ ਸਿੱਧੂ ਹੈ ਨਾ, ਵੀ ਜਿੰਨੇ ਵੀ ਰੋਸਟਰ ਵੀਡੀਓ ਆਉਂਦੀਆਂ ਨੇ ਤੁਸੀਂ ਦੇਖਦੇ ਵੀ ਹੋਣੇ, ਤਾਂ ਵੀ ਉਹਨਾਂ ਥੱਲੇ ਨਾ ਕਮੈਂਟ ਕਰੀ ਜਾਂਦਾ ਰੋਸਟਰਾਂ ਨੂੰ, ਬਿਲਕੁਲ ਗਲਤ ਦੱਸਦਾ ਹੈ ਵੀ ਸਾਡੇ ਬਾਰੇ ਵੀ ਕੁੜੀ ਵਾਲੇ ਐਵੇਂ, ਕੁੜੀ ਵਾਲੇ ਐਵੇਂ ਆ ਵੀ। ਤੇ ਜੇ ਕਿਆ ਕਹਿੰਦੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੈਗੀ ਸਾਡੇ ਬਾਰੇ ਗਲਤ ਹੈ, ਸਾਡੇ ਕੋਲ ਆਹਮਣੇ ਸਾਹਮਣੇ ਆ ਕੇ ਗੱਲ ਕਰੇ ਸਾਡੇ ਨਾਲ ਵੀ ਇਹ ਇਸ ਤਰ੍ਹਾਂ ਹੀ ਅਸੀਂ ਉਹਨਾਂ ਬਾਰੇ ਦੱਸੂਗੇ ਤੇ ਉਹ ਸਾਡੇ ਬਾਰੇ ਦੱਸੇ, ਤੇ ਆਹਮਣੇ ਸਾਹਮਣੇ ਬੈਠ ਕੇ ਵੀਡੀਓ ਵੀ ਬਣੂਗੀ ਤੇ ਸਾਰਾ ਕੁਝ ਹੋਊਗਾ ਵੀ ਉਹ ਸਾਡੀ ਗਲਤੀ ਦੱਸੇ ਔਰ ਉਹ ਆਪਣੀ ਗਲਤੀ ਵੀ ਦੱਸੇ। ਤੇ ਜਿੰਨੇ ਵੀ ਉਹਨੇ ਕਮੈਂਟ ਕਰੇ ਆ ਸਾਡੇ ਬਾਰੇ ਗਲਤ ਬੋਲਿਆ, ਕਦੀ ਕਹਿੰਦਾ ਡਿੰਪਲ ਨੂੰ ਅਸੀਂ ਰਾਣੀ ਬਣਾ ਕੇ ਰੱਖਿਆ ਤਾਂ ਮਹਾਰਾਣੀ ਬਣਾ ਕੇ ਰੱਖਿਆ, ਨੌਕਰਾਣੀ ਬਣਾ ਕੇ ਰੱਖਿਆ, ਮੈਂ ਤਾਂ ਕਹਿੰਦੀ ਸਿੱਧੀ ਜਿਹੀ ਗੱਲ ਕਹਿੰਦੀ ਹੈ। ਤੇ ਬਾਕੀ ਉਹਨੇ ਬਹੁਤ ਜ਼ਿਆਦਾ ਗਲਤ ਕਮੈਂਟ ਕਰੇ ਵੀ ਵੀਡੀਓ ਬਣਾਉਣ ਤੇ ਇਹਦੇ ਕੁਸਮ ਦੇ ਸਹੁਰੇ ਰੋਕਦੇ, ਫਲਾਣਾ ਢਮਕਾਣਾ, ਇਹ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਤੇ ਬਾਕੀ ਉਹਨੇ ਬਹੁਤ ਜ਼ਿਆਦਾ ਗਲਤ ਕਮੈਂਟ ਕਰਦਾ ਜੀ ਉਹ ਮਿਸਟਰ ਸਿੱਧੂ। ਤੇ ਮਿਸਟਰ ਸਿੱਧੂ ਜਿੰਨੀ ਵੀ ਇਨਫੋਰਮੇਸ਼ਨ ਦਿੰਦਾ ਹੈ ਨਾ ਸਾਡੇ ਬਾਰੇ, ਉਹ ਗਲਤ ਹੀ ਦੇ ਰਿਹਾ ਵੀ, ਯਾਨੀ ਕਿ ਰੋਸਟਰ ਵੀਰਾਂ ਨੂੰ, ਜਿੰਨੇ ਵੀ ਸਾਡੇ ਰੋਸਟਰ ਵੀਰ ਆ, ਉਹਨਾਂ ਨੂੰ ਸਿਰਫ ਗਲਤ ਇਨਫੋਰਮੇਸ਼ਨ ਦਿੰਦਾ ਹੈ। ਤੇ ਬਾਕੀ ਜਿਹੜੇ ਕੀ ਕਹਿੰਦੇ, ਮੈਂ ਰੋਸਟਰ ਵੀਰਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਉਹ ਡਿੰਪਲ ਬਾਰੇ ਜਿੰਨਾ ਵੀ ਬੋਲਦੇ ਆ ਨਾ ਵੀ ਉਹਨਾਂ ਦੀ ਗੱਲਾਂ 'ਚ ਨਾ ਆਓ, ਬਿਲਕੁਲ ਗਲਤ ਦੱਸਦੇ ਆ। ਤੇ ਤੁਸੀਂ ਮੇਰੀ ਭੈਣ ਨੂੰ ਵੀ ਗਲਤ ਬੋਲ ਰਹੇ ਹੋ ਜੀ।
ਤੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ। ਤੇ ਮੈਂ ਤਾਂ ਤੁਹਾਨੂੰ ਦੱਸਾਂ ਸਿੱਧੀ ਜਿਹੀ ਗੱਲ ਆ, ਜਿੱਦਣ ਅਸੀਂ ਡਿੰਪਲ ਨੂੰ ਲੈ ਕੇ ਆਏ ਨਾ ਉੱਥੇ, ਤੇ ਸਾਨੂੰ ਹੀ ਪਤਾ ਵੀ ਅਸੀਂ ਇਹਨੂੰ ਕਿਸ ਤਰ੍ਹਾਂ ਉਹਦੇ ਕਿੰਨੀ ਸਟ੍ਰੈਸ ਤੋਂ ਬਾਹਰ ਕੱਢਿਆ, ਵੀ ਕਿੰਨੀਆਂ ਅਸੀਂ ਦਵਾਈਆਂ ਦੇ ਕੇ ਘੁੰਮਣ ਲੱਗੇ ਵੀ। ਜਿਹਨੂੰ ਤੁਹਾਨੂੰ ਮੈਂ ਦੱਸ ਵੀ ਦਊਂਗੀ ਵੀ ਕਿੰਨੀਆਂ ਦਵਾਈਆਂ ਚੱਲਦੀਆਂ ਜੀ ਅੰਦਰ। ਤੇ ਤੁਹਾਨੂੰ ਪਤਾ ਵੀ ਪਹਿਲਾਂ ਮੰਮੀ ਕੋਲ ਰਹਿੰਦੀ ਸੀਗੀ ਉੱਥੇ, ਪਰ ਜਦੋਂ ਅਸੀਂ ਇਹਨੂੰ ਮੰਮੀ ਕੋਲ ਲੈ ਗਏ, ਉੱਥੇ ਸਾਰਾ ਦਿਨ ਰੋਈ ਜਾਇਆ ਕਰਦੀ ਸੀਗੀ ਜੀ। ਤੇ ਮੰਮੀ ਤਾਂ ਆਪਣੇ ਆਪ ਡਰ ਗਈ ਸੀ ਵੀ ਕੁੜੀ ਨੂੰ ਨਾ ਹੋ ਜਾਵੇ ਕੁਝ ਵੀ, ਸਾਰਾ ਦਿਨ ਸਟ੍ਰੈਸ ਮਾ ਰਹਿੰਦੀ, ਰੋਈ ਜਾਂਦੀ। ਤੇ ਅਸੀਂ ਨੂੰ ਤੁਹਾਨੂੰ ਪਤਾ ਹੀ ਮਨੀ ਦੀਦੀ ਕੋਲ ਰਹਿੰਦੀ ਸੀਗੀ, ਮਨੀ ਦੀਦੀ ਕੋਲ ਤੋਂ ਹੁਣ ਮੈਂ ਲੈ ਕੇ ਆਈ ਉਹਨੂੰ ਆਪਣੇ ਕੋਲ। ਮੈਂ ਕਿਹਾ ਚੱਲ ਬੰਦੇ ਦਾ ਮਨ ਘੁੰਮ ਘੁੰਮ ਕੇ ਹੋ ਜਾਂਦਾ ਤੇ ਆਪਣੇ ਦੁੱਖਾਂ ਤੋਂ ਬਾਹਰ ਨਿਕਲ ਜੂਗੀ। ਤੇ ਸਾਨੂੰ ਪਤਾ ਵੀ ਅਸੀਂ ਇਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗੇ ਵੀ ਅਸੀਂ ਬਾਹਰ ਕੱਢਣ। ਤੇ ਸਾਨੂੰ ਵੀ ਸਾਰੇ ਰੋਸਟਰ ਵੀਰਾਂ ਨੂੰ ਬੇਨਤੀ ਹੈ ਵੀ ਤੁਸੀਂ ਐ ਨਾ ਕਹੋ ਵੀ ਡਿੰਪਲ ਖੁਸ਼ ਹੈ। ਖੁਸ਼ ਕੋਈ ਨਹੀਂ ਹੁੰਦਾ ਜਿਹਦੇ ਪਰ ਐਨੀ ਬੜੀ ਦੁੱਖ ਆ ਜਾਵੇ, ਜਿਸ ਪਰ ਸਾਰਾ ਜਿਹਦਾ ਘਰ ਹੀ ਉਜੜ ਜਾਵੇ, ਉਹਦੇ ਕੋਲ ਕਿਆ ਰਹਿ ਗਿਆ ਜੀ ਅੱਗੇ? ਤੁਸੀਂ ਆਪ ਹੀ ਸਮਝਦਾਰ ਹੋ ਸਾਰੇ। ਤੁਹਾਨੂੰ ਪਤਾ ਹੀ ਵੀ ਡਿੰਪਲ ਨੂੰ ਦਵਾਈ, ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅਸੀਂ ਵੀ ਡਿੰਪਲ ਨੂੰ ਸਾਰਾ ਕੁਝ ਦਵਾਈਆਂ ਦਵੂਈਆਂ ਦਵਾ ਕੇ ਸਟ੍ਰੈਸ ਤੋਂ ਬਾਹਰ ਕੱਢਣ ਲੱਗੇ। ਤੇ ਅਸੀਂ ਡਿੰਪਲ ਨੂੰ ਵੀ ਕਿਹਾ, ਤੁਹਾਨੂੰ ਪਹਿਲਾਂ ਪਤਾ ਹੀ ਹੈ ਵੀ ਡਿੰਪਲ ਦੀ ਟੈਨਸ਼ਨ 'ਚ ਡੈਡੀ ਨੂੰ ਅਟੈਕ ਆ ਗਿਆ ਸੀਗਾ। ਤੁਹਾਨੂੰ ਪਤਾ PGI ਕਿੰਨਾ ਚਿਰ ਦਾਖਲ ਰਹੇ ਡੈਡੀ, ਤੇ ਬਹੁਤ ਜ਼ਿਆਦਾ ਕਿਆ ਕਹਿੰਦੇ ਉੱਥੇ ਤੁਹਾਨੂੰ ਪਤਾ ਹੈ ਡੈਡੀ ਦੇ ਸਟੰਟ ਵਗੈਰਾ ਪਏ ਤੇ ਤਿੰਨ ਨਸਾਂ ਬਲੌਕ ਸੀਗੀਆਂ। ਤੇ ਉਸ ਤੋਂ ਬਾਅਦ ਅਸੀਂ ਡੈਡੀ ਨੂੰ ਘਰ ਲੈ ਕੇ ਆਏ ਤੇ ਅਸੀਂ ਡਿੰਪਲ ਨੂੰ ਕਿਹਾ ਵੀ ਡਿੰਪਲ, ਤੂੰ ਵੀ ਟੈਨਸ਼ਨ ਨਾ ਲੈ, ਤੇਰੀ ਕਰਕੇ ਵੀ ਡੈਡੀ ਵੀ ਟੈਨਸ਼ਨ ਲੈਂਦਾ ਤੇ ਡੈਡੀ ਤੈਨੂੰ ਦੇਖ ਲੈ ਵੀ ਹਸਪੀਟਲ ਜਾ ਕੇ। ਉਸ ਬਾਅਦ ਕਿਹਾ ਵੀ ਤੂੰ ਖੁਸ਼ ਰਿਹਾ ਕਰ, ਵੀ ਜੇ ਤੂੰ ਖੁਸ਼ ਰਹੂੰਗੀ ਤਾਂ ਤੈਨੂੰ ਦੇਖ ਕੇ ਡੈਡੀ ਨੂੰ ਵੀ ਹੋਣਾ ਵੀ ਹਾਂ ਮੇਰੀ ਕੁੜੀ ਖੁਸ਼ ਹੈ। ਜੇ ਤੂੰ ਰੋਂਦੀ ਰਹੂੰਗੀ ਤਾਂ ਡੈਡੀ ਨੂੰ ਵੀ ਟੈਨਸ਼ਨ ਹੁੰਦੀ ਤੈਨੂੰ ਦੇਖ ਦੇਖ ਕੇ ਵੀ ਕੁੜੀ ਮੇਰੀ ਇੰਨੀ ਦੁੱਖ ਮਾ ਹੈ, ਵੀ ਇੰਨਾ ਸਾਰਾ ਦਿਨ ਰੋਈ ਜਾਂਦੀ, ਟੈਨਸ਼ਨ ਕਰੀ ਜਾਂਦੀ। ਤੇ ਤਾਂ ਹੀ ਮੈਂ ਡਿੰਪਲ ਕਿਹਾ ਵੀ ਡੈਡੀ ਸਾਹਮਣੇ ਕਦੇ ਵੀ ਅਸੀਂ ਐ ਨਹੀਂ ਕਰਨਾ ਵੀ ਅਸੀਂ ਤੂੰ ਦੁਖੀ ਹੈ ਵੀ ਜਾਂ ਤੈਨੂੰ ਕੋਈ ਟੈਨਸ਼ਨ ਹੈ, ਵੀ ਡੈਡੀ ਸਾਹਮਣੇ, ਡੈਡੀ ਨੂੰ ਅਸੀਂ ਕਦੇ ਵੀ ਸਾਹਮਣੇ ਉਹ ਨਹੀਂ ਕਰਨਾ ਵੀ ਅਸੀਂ ਜੀ ਕਿ ਤੈਨੂੰ ਟੈਨਸ਼ਨ ਹੈ ਕੋਈ ਵੀ, ਅਸੀਂ ਤੈਨੂੰ ਜਿਸ ਤਰ੍ਹਾਂ ਮਰਜ਼ੀ ਕਰਕੇ ਟੈਨਸ਼ਨ ਤੋਂ ਬਾਹਰ ਕੱਢੂਗੇ ਸਾਰਾ ਕੁਝ। ਵੀ ਡੈਡੀ ਨੂੰ ਵੀ ਅਸੀਂ ਕੋਈ ਟੈਨਸ਼ਨ ਨਹੀਂ ਦੇਣੀ, ਵੀ ਜਿਹੜੀ ਡੈਡੀ ਰੱਬ ਦਾ ਲੱਖ ਲੱਖ ਸ਼ੁਕਰ ਹੈ ਵੀ ਇੱਥੇ ਤੋਂ ਠੀਕ ਹੋ ਗਏ, ਘਰ ਆ ਗਏ, ਤੇ ਅੱਗੇ ਨੂੰ ਕੋਈ ਇਹੋ ਜਿਹੀ ਨੌਬਤ ਨਾ ਵੀ ਡੈਡੀ ਟੈਨਸ਼ਨ ਲੈ ਕੇ ਫੇਰ ਕੋਈ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਜਾਵੇ ਵੀ।
ਹਾਂਜੀ, ਤੇ ਮੇਰੇ ਮੰਮੀ ਡੈਡੀ ਜੀ ਮੈਨੂੰ ਆ ਬਸ ਜਦ ਵੀ ਫੋਨ ਕਰਦੇ ਆਹੀ ਗੱਲ ਕਹਿੰਦੇ ਵੀ ਤੂੰ ਬਸ ਖੁਸ਼ ਰਹਿਣੀ ਚਾਹੀਦੀ, ਤੂੰ ਖੁਸ਼ ਆ ਤਾਂ ਅਸੀਂ ਖੁਸ਼ ਆ ਜੀ। ਮੈਂ ਉਹਨਾਂ ਨੂੰ ਖੁਸ਼ ਇਸ ਲਈ ਖੁਸ਼ ਰਹਿੰਦੀ ਜੀ, ਉਹ ਵੀ ਖੁਸ਼ ਰਹਿਣ।
ਹਾਂ, ਅਸਲ ਮੈਂ ਸਾਰਾ ਸਿੱਧੀ ਕਹਿੰਦੀ, ਜਿੰਨਾ ਸਾਡਾ ਮਾਂ ਬਾਪਾ ਨੇ ਸਾਡਾ ਕਰਿਆ ਨਾ, ਸ਼ੁਰੂ ਤੋਂ ਲੈ ਕੇ ਪੜ੍ਹਾਇਆ ਲਿਖਾਇਆ, ਹੁਣ ਤੱਕ ਇੰਨਾ ਕੁਛ ਕਰਦੇ ਆਏ, ਸਾਡੇ ਮਾਂ ਬਾਪਾ ਨੂੰ ਕਦੇ ਕੁਛ ਨਾ ਹੋਵੇ। ਪਰ ਇਹੋ ਜਿਹੀ ਜਿਹੀ ਜਿਨ੍ਹਾਂ ਨੇ ਟੈਨਸ਼ਨ ਲਈ ਹੈ ਜੀ, ਟੈਨਸ਼ਨ ਝੱਲੇ ਕੇ ਡੈਡੀ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਵੀ ਕਿੱਥੇ ਦੇ ਕਿੱਥੇ ਪਹੁੰਚ ਗਏ ਸੀਗੇ ਸਾਡੇ ਡੈਡੀ। ਜਿਹਨੇ ਅੱਜ ਤੱਕ ਇੰਨੀ ਕਦੇ ਵੀ ਮੇਰੇ ਡੈਡੀ ਨੇ, ਮੰਮੀ ਡੈਡੀ ਨੇ ਕਦੇ ਕੋਈ ਟੈਨਸ਼ਨ ਨਹੀਂ ਕਰੀ, ਉਹਨਾਂ ਦੇ ਮੂੰਹ ਪਰ ਇੰਨੀ ਕੁ ਵੀ ਟੈਨਸ਼ਨ ਨਹੀਂ ਆਉਂਦੀ ਸੀਗੀ। ਤੇ ਇਹਨਾਂ ਕਰਕੇ ਨਾ ਹੁਣ ਡੈਡੀ ਇੰਨੀ ਟੈਨਸ਼ਨ ਲੈਂਦੇ ਦਿਨ ਰਾਤ, ਉਹਨਾਂ ਦੇ ਮੂੰਹ ਦੇਖੋ ਤੁਸੀਂ ਆਪਣਾ ਵੀ ਵੀਡੀਓ 'ਚ ਵੀ ਦੇਖ ਸਕਦੇ ਮੰਮੀ ਦਾ ਕਿਆ ਹਾਲ ਹੈ, ਡੈਡੀ ਦਾ ਕਿਆ ਹਾਲ ਹੈ, ਵੀ ਟੈਨਸ਼ਨਾਂ ਲੈ
ਤੇ ਜਿਹੜੇ ਸਾਨੂੰ ਗਰੀਬ ਦੱਸਦੇ ਸੀ, ਗਰੀਬ ਹੀ ਹੈ ਜੀ, ਗਰੀਬ ਹੀ ਰਹਿਣੇ। ਅਸੀਂ ਅਮੀਰ ਕਦੀ ਤਾਂ ਦੱਸਿਆ ਹੀ ਨਹੀਂ ਜੀ ਆਪਣੇ ਨੂੰ, ਨਾ ਅਸੀਂ ਦੱਸਣਾ ਜੀ। ਸਾਨੂੰ ਦੋ ਰੋਟੀਆਂ ਮਿਲਦੀਆਂ ਜੀ, ਉਹ ਵੀ ਬਹੁਤ ਹੈ।
ਹਾਂ, ਰੱਬ ਨੇ ਸਾਨੂੰ ਜਿੰਨੇ ਜੋਗਾ ਬਣਾਇਆ ਸੀ ਖੁਸ਼ ਰਹਿੰਦੇ ਜੀ, ਸਾਨੂੰ ਕੁਛ ਨਹੀਂ ਚਾਹੀਦਾ। ਅਸੀਂ ਆਪਣੇ ਘਰ ਆਪਣੀ ਦਾਲ ਰੋਟੀ ਖਾਂਦੇ ਆ, ਜੋ ਆਪਣੇ ਘਰ ਅਮੀਰ ਹੋ ਗਏ ਆਪਣੇ ਘਰ ਹੋ ਗਏ, ਅਸੀਂ ਆਪਣੇ ਘਰ ਅਮੀਰ ਆਪਣੇ ਘਰ ਠੀਕ ਹੈ। ਬਾਕੀ ਸਾਡੀ ਆਹ ਗੱਲਬਾਤ ਸੀਗੀ ਜਿਹੜੀ ਤੁਹਾਨੂੰ ਮੈਂ ਸ਼ੇਅਰ ਕਰਨਾ ਚਾਹੁੰਦੀ ਸੀਗੀ, ਸਾਡੇ ਬਾਰੇ ਗਲਤ ਬੋਲਦੇ ਸੀਗੇ ਮਿਸਟਰ ਸਿੱਧੂ, ਤੇ ਤੁਹਾਨੂੰ ਮੈਂ ਬਾਅਦ ਵਿੱਚ ਉਹਨਾਂ ਦਾ ਉਹ ਕਲਿੱਪ ਵੀ ਜੋੜ ਦੂੰਗੀ, ਮਿਸਟਰ ਸਿੱਧੂ ਕੌਣ ਹੈ, ਤੇ ਉਹਦੀ ਉਹ ਫੋਟੋ ਵੀ ਲਾਉਂਗੀ ਜੀ ਵਲੌਗ 'ਚ, ਤੁਸੀਂ ਦੇਖ ਸਕਦੇ ਹੋ ਉਹਨੂੰ ਕਿ ਉਹਨੇ ਕਿੰਨੇ ਜ਼ਿਆਦਾ ਗਲਤ ਬਾਰੇ ਇੱਕ ਕਮੈਂਟ ਕਰੇ ਹੋਏ। ਇੰਸਟਾਗ੍ਰਾਮ ਪਰ ਵੀ ਜਾ ਜਾ ਕੇ ਕਮੈਂਟ ਕਰਦਾ ਜੀ ਰੋਸਟਰ ਵੀਰਾਂ ਨੂੰ, ਤੇ YouTube ਤੇ ਵੀ ਕਰਦਾ ਜੀ। ਤੁਸੀਂ ਤੇ ਚੈੱਕ ਵੀ ਕਰ ਸਕਦੇ ਜੀ, ਮਿਸਟਰ ਸਿੱਧੂ ਦੇ ਨਾਮ ਤੇ ਆਈਡੀ ਹੈ ਜੀ ਇੱਕ, ਹਰਮੇਲ, ਹਰਮੇਲ ਪਤਾ ਨਹੀਂ ਮੈਨੂੰ ਨਹੀਂ ਪਤਾ ਹੈਗਾ ਕੌਣ ਹੈ, ਉਹ ਵੀ ਇਹਨਾਂ ਦੇ ਜੀਜਾ ਹੀ ਹੈ ਜੀ ਹਰਮੇਲ, ਤੇ ਉਹ ਵੀ ਕਮੈਂਟ ਕਰਦੇ ਜੀ।
ਤੇ ਤੁਹਾਨੂੰ ਮੈਂ ਉਹਨਾਂ ਦੀ ਫੋਟੋ ਦਿਖਾਉਂਗੀ ਜੀ ਵਲੌਗ 'ਚ। ਤੇ ਬਾਕੀ ਸਾਡਾ ਅੱਜ ਦਾ ਵਲੌਗ ਇੱਥੇ ਤੱਕ ਹੀ ਸੀਗਾ ਜੀ। ਸਾਡੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂਗੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਬਾਏ ਬਾਏ ਜੀ ਸਾਰਿਆਂ ਨੂੰ। ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਈ ਤੇ ਮਾਫ ਕਰ ਦਿਓ। ਤੇ ਕੁਝ ਵੀ ਅਸੀਂ ਕੁਝ ਗਲਤ ਬੋਲਿਆ ਹੋਊਗਾ, ਜੇ ਤੁਹਾਨੂੰ ਕੋਈ ਸਾਡੀ ਗੱਲ ਦਾ ਕੋਈ ਬੁਰਾ ਲੱਗਿਆ ਹੋਊਗਾ ਤਾਂ ਸਾਡੇ ਵੱਲੋਂ ਸਾਰੇ ਵੀ, ਮੇਰੇ ਵੱਲੋਂ ਵੀ ਤੇ ਮੇਰੀ ਸਿਸਟਰ ਵੱਲੋਂ ਵੀ ਸੌਰੀ ਹੈ ਜੀ ਸਾਨੂੰ।
ਹੱਥ ਜੋੜ ਕੇ।